ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਸਿਮਰਨ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਹੁੰਦੀ ਆ। ਸਿਮਰਨ ਦੇ ਡੈਡੀ ਰਣਧੀਰ ਸਿੰਘ ਤੇ ਉਹਦੇ ਤਾਇਆ ਜੀ ਸੁਰਜੀਤ ਸਿੰਘ ਇਕੱਠੀ ਫੈਮਿਲੀ ਦੇ ਵਿੱਚ ਰਹਿੰਦੇ ਆ, ਸਾਂਝਾ ਪਰਿਵਾਰ ਆ ਦੋਨਾਂ ਦਾ। ਸੁਰਜੀਤ ਸਿੰਘ ਦੇ ਦੋ ਲੜਕੇ ਹੁੰਦੇ ਆ, ਵੱਡੇ ਲੜਕੇ ਦਾ ਨਾਮ ਜੱਗੀ ਤੇ ਛੋਟੇ ਦਾ ਨਾਮ ਪ੍ਰੀਤ ਹੁੰਦਾ। ਤਿੰਨੋਂ ਭੈਣ ਭਰਾ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਸਕੂਲ ਲਾਇਆ ਜਾਂਦਾ। ਸਿਮਰਨ ਦੇ ਡੈਡੀ ਰਣਧੀਰ ਸਿੰਘ ਉਹਨੂੰ ਇੰਨਾ ਪਿਆਰ ਕਰਦੇ ਸੀ ਵੀ ਜੇ ਕਦੇ ਉਹ ਬਿਮਾਰ ਹੋ ਜਾਂਦੀ ਤਾਂ ਉਹਨੂੰ ਛੱਡ ਕੇ ਖੇਤ ਵੀ ਨਹੀਂ ਸੀ ਜਾਂਦੇ। ਸੁਰਜੀਤ ਸਿੰਘ ਨੂੰ ਕਹਿ ਦਿੰਦੇ ਕਿ ਮੇਰੀ ਧੀ ਬਿਮਾਰ ਆ, ਮੈਂ ਇਹਨੂੰ ਛੱਡ ਕੇ ਨਹੀਂ ਜਾ ਸਕਦਾ। ਕਈ ਵਾਰੀ ਬਹੁਤ ਜ਼ਰੂਰੀ ਕੰਮ ਵੀ ਉਹਨੇ ਟਾਲੇ ਸੀ, ਕਿਉਂਕਿ ਉਹਨੂੰ ਇਹ ਹੁੰਦਾ ਸੀ ਵੀ ਮੇਰੀ ਧੀ ਬਿਮਾਰ ਆ ਤਾਂ ਮੈਂ ਇਹਦੇ ਕੋਲ ਹੀ ਰਹਾਂ। ਜਿਹੜਾ ਸੁਰਜੀਤ ਸਿੰਘ ਸੀ ਉਹ ਇਹ ਕਹਿ ਦਿੰਦਾ ਸੀ ਕਿ ਹੁਣ ਤਾਂ ਤੂੰ ਇਹਨੂੰ ਇਕੱਲੀ ਨੂੰ ਨਹੀਂ ਛੱਡਦਾ ਹਨਾ, ਜਦੋਂ ਵੱਡੀ ਹੋ ਕੇ ਇਹ ਸਹੁਰੇ ਘਰ ਚਲੀ ਗਈ ਵੀ ਫਿਰ ਤੂੰ ਕਿਵੇਂ ਰਹੇਗਾ? ਤਾਂ ਉਹਨੂੰ ਕਹਿ ਦਿੰਦਾ ਸੀ ਵੀ ਜਦੋਂ ਵੱਡੀ ਹੋ ਕੇ ਇਹਦਾ ਵਿਆਹ ਹੋਊ ਦੇਖੀ ਜਾਊ, ਵੀ ਪਰ ਮੈਂ ਆਪਣੀ ਬਿਮਾਰ ਧੀ ਨੂੰ ਇਸ ਤਰ੍ਹਾਂ ਇਕੱਲੀ ਨੂੰ ਨਹੀਂ ਛੱਡ ਕੇ ਜਾ ਸਕਦਾ। ਸੁਰਜੀਤ ਸਿੰਘ ਨੇ ਵੀ ਕਦੇ ਬਾਹਲਾ ਦਬਾਅ ਨਹੀਂ ਪਾਇਆ ਸੀ। ਉਹਨੂੰ ਹੁੰਦਾ ਸੀ ਵੀ ਚੱਲ ਜਦੋਂ ਠੀਕ ਹੋ ਗਈ ਫਿਰ ਕਰ ਲੂਗਾ ਕੰਮ, ਵੀ ਕੰਮ ਹੀ ਕਰਨੇ ਆ ਸਾਰੀ ਉਮਰ। ਐਸੇ ਤਰ੍ਹਾਂ ਸਿਮਰਨ ਪੜ੍ਹਦੀ ਆ, 8ਵੀਂ ਜਮਾਤ ਦੇ ਵਿੱਚ ਹੋ ਜਾਂਦੀ ਆ। ਜਦੋਂ ਉਹ 8ਵੀਂ ਜਮਾਤ 'ਚ ਹੁੰਦੀ ਆ ਤਾਂ ਉਹਨਾਂ ਦੇ ਸਕੂਲ ਦੇ ਵਿੱਚ ਇੱਕ ਅਧਿਆਪਕ ਆਉਂਦਾ। ਉਹ ਅਧਿਆਪਕ ਆ ਜਿਹੜਾ ਉਹ ਬਹੁਤ ਗੁੱਸੇਖੋਰ ਸੁਭਾਅ ਦਾ ਹੁੰਦਾ। ਉਹ ਬੱਚਿਆਂ ਦੀ ਛੋਟੀ ਜਿਹੀ ਗਲਤੀ ਤੇ ਉਹਨਾਂ ਨੂੰ ਬਹੁਤ ਕੁੱਟਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਆਪਣੇ ਘਰ ਦਾ ਜਿਹੜਾ ਗੁੱਸਾ ਉਹ ਬੱਚਿਆਂ ਤੇ ਉਤਾਰਦਾ ਹੋਵੇ। ਇੱਕ ਵਾਰ ਸਿਮਰਨ ਕਿਤਾਬ ਘਰੇ ਭੁੱਲ ਗਈ, ਉਹ ਕਿਤਾਬ ਨਾ ਲੈ ਕੇ ਗਈ ਤੇ ਉਸੇ ਅਧਿਆਪਕ ਨੇ ਉਹਦੇ ਹੱਥ ਪੁੱਠੇ ਕਰਕੇ ਨਾ ਕਾਫੀ ਡੰਡੇ ਮਾਰੇ, ਜਿਹਦੇ ਨਾਲ ਸਿਮਰਨ ਦੇ ਜਿਹੜੇ ਹੱਥ ਸੀ ਉਹਨਾਂ ਤੇ ਨਿਸ਼ਾਨ ਪੈ ਗਏ ਤੇ ਖੂਨ ਸਿੰਮਿਆ ਆ। ਸਿਮਰਨ ਆ ਜਿਹੜੀ ਆ ਕੇ ਘਰੇ ਹਨਾ ਰੋਂਦੀ ਆ, ਆਪਣੇ ਡੈਡੀ ਨੂੰ ਦੱਸਦੀ ਆ ਕਿ ਅੱਜ ਮੈਨੂੰ ਟੀਚਰ ਨੇ ਕੁੱਟਿਆ। ਉਹਦੇ ਡੈਡੀ ਨੂੰ ਸਿਮਰਨ ਦੇ ਹੱਥ ਵੇਖ ਕੇ ਟੀਚਰ ਤੇ ਬਹੁਤ ਗੁੱਸਾ ਆਉਂਦਾ ਤੇ ਉਹ ਉਹ ਦਿਨ ਨਾ ਮਸਾਂ ਕੱਢਦਾ, ਕਿਉਂਕਿ ਛੁੱਟੀ ਹੋ ਚੁੱਕੀ ਹੁੰਦੀ ਹੈ ਤੇ ਅਧਿਆਪਕ ਜਾ ਚੁੱਕੇ ਹੁੰਦੇ ਆ। ਅਗਲੇ ਦਿਨ ਸਵੇਰੇ ਉਹ ਸਿਮਰਨ ਨੂੰ ਨਾਲ ਲਿਜਾ ਕੇ ਤੇ ਜਾ ਕੇ ਪ੍ਰਿੰਸੀਪਲ ਦੇ ਕਮਰੇ ਦੇ ਵਿੱਚ ਹਨਾ ਕਾਫੀ ਬੋਲਦਾ, ਕਹਿੰਦਾ ਕਿ ਇਹੋ ਜਿਹਾ ਕਿਹੜਾ ਅਧਿਆਪਕ ਆ ਜਿਹੜਾ ਬੱਚਿਆਂ ਦੇ ਐਂ ਮਾਰਦਾ, ਵੀ ਸੁਣਿਆ ਤਾਂ ਮੈਂ ਪਹਿਲਾਂ ਵੀ ਸੀ ਇੱਕ ਦੋ ਵਾਰੀ ਕਿ ਅਧਿਆਪਕ ਕੁੱਟਦਾ, ਪਰ ਮੈਂ ਦੇਖਿਆ ਨਹੀਂ ਸੀ ਵੀ ਇੱਦਾਂ ਵੀ ਕੋਈ ਅਧਿਆਪਕ ਕੁੱਟਦਾ ਹੁੰਦਾ। ਪ੍ਰਿੰਸੀਪਲ ਆ ਜਿਹੜਾ ਉਹ ਅਧਿਆਪਕ ਨੂੰ ਬੁਲਾਉਂਦਾ ਤੇ ਸਿਮਰਨ ਦੇ ਡੈਡੀ ਰਣਧੀਰ ਸਿੰਘ ਉਸ ਅਧਿਆਪਕ ਦੀ ਵਾਹਵਾ ਲਾਹ ਪਾ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਮੈਂ ਆਪਣੀ ਧੀ ਤੇ ਕਿਤੇ ਆਂਚ ਵੀ ਨਹੀਂ ਆਉਣ ਦਿੱਤੀ ਤੇ ਤੂੰ ਇੰਨੇ ਜ਼ੋਰ ਦੀ ਡੰਡੇ ਮਾਰੇ, ਵੀ ਇਸ ਵਾਰ ਤਾਂ ਚਲੋ ਹਨਾ ਪਹਿਲੀ ਵਾਰ ਆ ਮੈਂ ਤੈਨੂੰ ਚੇਤਾਵਨੀ ਦੇਣ ਆਇਆ, ਪਹਿਲਾਂ ਵੀ ਮੈਂ ਸੁਣਿਆ ਤੂੰ ਬੱਚਿਆਂ ਨੂੰ ਬਹੁਤ ਜ਼ਿਆਦਾ ਕੁੱਟਦਾ, ਵੀ ਜੇ ਅੱਜ ਤੋਂ ਬਾਅਦ ਤੇਰੀ ਕਿਸੇ ਬੱਚੇ ਪ੍ਰਤੀ ਵੀ ਕੋਈ ਸ਼ਿਕਾਇਤ ਆ ਗਈ ਤਾਂ ਮੈਂ ਇੱਥੋਂ ਸਸਪੈਂਡ ਕਰਾਊਂ ਤੈਨੂੰ ਸਿੱਧਾ।
ਤੇ ਉਹ ਅਧਿਆਪਕ ਵੀ ਹੈ ਨਾ ਜਿਹੜਾ ਸਿਮਰਨ ਦੇ ਡੈਡੀ ਦੇ ਗੁੱਸੇ ਤੋਂ ਡਰ ਜਾਂਦਾ ਤੇ ਉਹਨੂੰ ਅਹਿਸਾਸ ਵੀ ਹੁੰਦਾ ਕਿ ਵਾਕਈ ਮੈਨੂੰ ਬੱਚਿਆਂ ਨਾਲ ਇੱਦਾਂ ਦਾ ਬਿਹੇਵ ਨਹੀਂ ਕਰਨਾ ਚਾਹੀਦਾ। ਉਹ ਸਿਮਰਨ ਦੇ ਡੈਡੀ ਤੇ ਪ੍ਰਿੰਸੀਪਲ ਸਰ ਤੋਂ ਮਾਫੀ ਮੰਗਦਾ ਤੇ ਕਹਿੰਦਾ ਕਿ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਵੀ ਅੱਜ ਤੋਂ ਬਾਅਦ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਤੇ ਉਹੀ ਗੱਲ ਹੋਈ, ਜਿਹੜਾ ਉਹ ਅਧਿਆਪਕ ਹੁੰਦਾ ਨਾ, ਉਹ ਉਸ ਤੋਂ ਬਾਅਦ ਕਿਸੇ ਵੀ ਬੱਚੇ ਦੇ ਮਾਰਦਾ ਨਹੀਂ ਹੈਗਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਸਿਮਰਨ ਆ ਜਿਹੜੀ 10ਵੀਂ ਜਮਾਤ ਦੇ ਵਿੱਚ ਹੋ ਜਾਂਦੀ ਆ। ਜਦੋਂ ਸਿਮਰਨ 10ਵੀਂ ਦੇ ਵਿੱਚ ਹੁੰਦੀ ਆ ਤਾਂ ਉਹਨਾਂ ਦੇ ਪਿੰਡ ਕੋਲ ਕੋਈ ਬੱਚੇ ਪੜ੍ਹਨ ਆਉਂਦੇ ਆ ਕਾਫੀ, ਤੇ ਇੱਕ ਮੁੰਡਾ ਆਉਂਦਾ ਜਿਹਦਾ ਨਾਮ ਵਿੱਕੀ ਹੁੰਦਾ। ਵਿੱਕੀ ਵੀ ਸਿਮਰਨ ਦੀ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ। ਵਿੱਕੀ ਆ ਜਿਹੜਾ ਗੱਲਾਂ ਬਾਤਾਂ ਦੇ ਵਿੱਚ ਸਿਮਰਨ ਨੂੰ ਪਸੰਦ ਕਰਨ ਲੱਗ ਜਾਂਦਾ, ਪਰ ਸਿਮਰਨ ਨੂੰ ਇਹਦੇ ਬਾਰੇ ਬਿਲਕੁਲ ਨਹੀਂ ਪਤਾ ਸੀ, ਕਿਉਂਕਿ ਉਹ ਬਹੁਤ ਹੀ ਸੁਲਝੀ ਹੋਈ ਕੁੜੀ ਸੀ। ਉਹਦਾ ਸਿਰਫ ਪੜ੍ਹਾਈ 'ਚ ਧਿਆਨ ਹੁੰਦਾ ਸੀ। ਮੁੰਡੇ ਕੁੜੀਆਂ ਹੈ ਨਾ ਪੀਰੀਅਡ ਛੱਡ ਕੇ ਗੱਲਾਂ ਮਾਰਦੇ ਰਹਿੰਦੇ, ਕੋਈ ਪਾਣੀ ਪੀਣ ਦੇ ਬਹਾਨੇ ਤੁਰਿਆ ਰਹਿੰਦਾ, ਕੋਈ ਕੰਟੀਨ ਤੁਰਿਆ ਰਹਿੰਦਾ, ਪਰ ਉਹ ਨਹੀਂ ਇੱਦਾਂ ਕਰਦੀ ਸੀ। ਜੇ ਉਹਨੇ ਕੰਟੀਨ ਜਾਣਾ ਵੀ ਹੁੰਦਾ ਤਾਂ ਉਹਦੀ ਛੁੱਟੀ ਵੇਲੇ ਜਾਂਦੀ, ਅਦਰਵਾਈਜ਼ ਉਹ ਪੂਰਾ ਦਿਨ ਹੈ ਨਾ ਮਨ ਲਾ ਕੇ ਪੜ੍ਹਾਈ ਕਰਦੀ। ਇਸੇ ਤਰ੍ਹਾਂ ਹੈ ਨਾ 10ਵੀਂ ਜਮਾਤ ਦੇ ਪੇਪਰ ਹੋਏ ਤੇ ਜਿਹੜਾ ਵਿੱਕੀ ਆ ਉਹ ਪੇਪਰ ਦੇਣ ਤੋਂ ਬਾਅਦ ਹਟ ਜਾਂਦਾ ਤੇ ਸਿਮਰਨ ਆ ਜਿਹੜੀ ਉਹਦੇ ਬਹੁਤ ਚੰਗੇ ਨੰਬਰ ਆਉਂਦੇ ਆ। ਉਸ ਤੋਂ ਬਾਅਦ ਸਿਮਰਨ ਆ ਜਿਹੜੀ ਪਲੱਸ 2 ਕਰ ਲੈਂਦੀ ਆ। 10ਵੀਂ ਤੋਂ ਲੈ ਕੇ ਪਲੱਸ 2 ਤੱਕ ਉਹ ਤਿੰਨ ਸਹੇਲੀਆਂ ਹੁੰਦੀਆਂ, ਦੋ ਉਹਦੇ ਨਾਲ ਦੇ ਪਿੰਡ ਦੀਆਂ ਕੁੜੀਆਂ ਹੁੰਦੀਆਂ, ਇੱਕ ਸਿਮਰਨ, ਉਹ ਤਿੰਨੇ ਪੱਕੀਆਂ ਸਹੇਲੀਆਂ ਹੁੰਦੀਆਂ। ਪਲੱਸ 2 ਕਰਨ ਤੋਂ ਬਾਅਦ ਉਹ ਤਿੰਨੋਂ ਸੋਚਦੀਆਂ ਕਿ ਹੁਣ ਆਪਾਂ ਹੈ ਨਾ ਕਾਲਜ ਵੀ ਇਕੱਠੀਆਂ ਹੀ ਲੱਗਾਂਗੇ। ਤੇ ਸਿਮਰਨ ਆਪਣੇ ਡੈਡੀ ਨੂੰ ਕਹਿੰਦੀ ਹੈ ਕਿ ਡੈਡੀ, ਹੁਣ ਮੈਂ BA ਕਰਨੀ ਆ, ਵੀ BA ਦੇ ਨਾਲ ਨਾਲ ਮੈਂ ਕੰਪਿਊਟਰ ਕੋਰਸ ਵੀ ਕਰਨਾ। ਸਿਮਰਨ ਦੇ ਡੈਡੀ ਨਾਲ ਦੇ ਸ਼ਹਿਰ ਦੇ ਕਾਲਜ ਵਿੱਚ ਉਹਦਾ ਦਾਖਲਾ ਕਰਵਾ ਦਿੰਦੇ ਆ। ਸਿਮਰਨ ਆ ਹੈ ਨਾ BA ਸ਼ੁਰੂ ਕਰ ਲੈਂਦੀ ਆ ਤੇ ਕੰਪਿਊਟਰ ਕਲਾਸਿਜ ਵੀ ਲਗਾਉਂਦੀ ਆ। ਉਹਦੀਆਂ ਦੋਨੋਂ ਸਹੇਲੀਆਂ ਵੀ ਉਹਦੇ ਨਾਲ ਹੀ ਲੱਗ ਜਾਂਦੀਆਂ ਨੇ ਕੰਪਿਊਟਰ ਕੋਰਸ ਕਰਨ। ਪਹਿਲਾਂ ਉਹ ਕਾਲਜ ਜਾਂਦੀਆਂ, ਕਾਲਜ ਤੋਂ ਬਾਅਦ ਕੰਪਿਊਟਰ ਕਲਾਸਿਜ ਜੁਆਇਨ ਕਰਦੀਆਂ ਨੇ। ਕਾਲਜ ਦੇ ਵਿੱਚ ਜਾ ਕੇ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਉਹ ਬੁਆਏਫਰੈਂਡ ਬਣਾ ਲੈਂਦੀਆਂ ਹੈ ਨਾ। ਉਹ ਕਲਾਸਾਂ ਛੱਡ ਛੱਡ ਕੇ ਆਪਣੇ ਬੁਆਏਫਰੈਂਡਸ ਨਾਲ ਕਦੇ ਘੁੰਮਣ ਚਲੀਆਂ ਜਾਂਦੀਆਂ ਨੇ, ਕਿਤੇ ਮੂਵੀ ਦੇਖਣ ਚਲੀਆਂ ਜਾਂਦੀਆਂ, ਕਿਤੇ ਖਾਣ ਪੀਣ ਚਲੇ ਜਾਂਦੇ ਆ, ਇਸੇ ਤਰ੍ਹਾਂ ਤੁਰੇ ਫਿਰਦੇ ਆ। ਪਰ ਜਿਹੜੀ ਸਿਮਰਨ ਆ ਉਹ ਉਹਨਾਂ ਕੁੜੀਆਂ ਦੇ ਨਾਲ ਹੀ ਰਹਿੰਦੀ ਸੀ, ਕਿਸੇ ਮੁੰਡੇ ਨਾਲ ਕੋਈ ਬਹੁਤੀ ਕੋਈ ਗੱਲ ਨਹੀਂ ਕਰਦੀ ਸੀ, ਜਾਂ ਬਸ ਉਹ ਕਲਾਸਿਜ ਲਗਾਉਂਦੀ, ਉਸ ਤੋਂ ਬਾਅਦ ਕੰਪਿਊਟਰ ਕਲਾਸ 'ਤੇ ਸਿੱਧੀ ਘਰੇ ਆਉਂਦੀ। ਉਹਦਾ ਮਤਲਬ ਪੂਰਾ ਇਸ ਗੱਲ 'ਤੇ ਫੋਕਸ ਸੀ ਕਿ ਮੈਂ ਆਪਣੇ ਮਾਂ ਪਿਓ ਦੀ ਇਕਲੌਤੀ ਧੀ ਹਾਂ ਅਤੇ ਮੈਂ ਉਹਨਾਂ ਨੂੰ ਪੁੱਤ ਬਣ ਕੇ ਵਿਖਾਊਂਗੀ ਵੀ ਮੈਂ ਵਧੀਆ ਪੜ੍ਹੂੰਗੀ। ਇੱਕ ਦਿਨ ਉਹ ਕੋਠੇ 'ਤੇ ਬੈਠੀ ਹੈ ਜਿਹੜੀ ਹੈ ਨਾ ਪੜ੍ਹ ਰਹੀ ਹੁੰਦੀ ਆ, ਉਹਦੀ ਨਾ ਆਦਤ ਸੀ ਉਹ ਤੁਰਦੀ ਫਿਰਦੀ ਪੜ੍ਹਦੀ ਸੀ। ਉਹ ਨਾ ਕੁਛ ਕੋਈ ਸਪੀਚ ਵਗੈਰਾ ਯਾਦ ਕਰ ਰਹੀ ਸੀ, ਕਾਲਜ ਦੇ ਵਿੱਚ ਕੋਈ ਫੰਕਸ਼ਨ ਸੀ। ਤੁਰੀ ਫਿਰਦੀ ਨੂੰ ਉਹਨੂੰ ਐਂ ਲੱਗਿਆ ਕਿ ਜਿਹੜਾ ਉਹਨਾਂ ਦਾ ਚੁਬਾਰਾ ਉਹਦੇ ਵਿੱਚੋਂ ਕਿਸੇ ਦੀ ਆਵਾਜ਼ ਆ ਰਹੀ ਹੁੰਦੀ ਆ। ਜਦੋਂ ਉਹ ਚੁਬਾਰੇ ਦੇ ਵਿੱਚ ਜਾ ਕੇ ਦੇਖਦੀ ਆ ਤਾਂ ਉਹਦੇ ਤਾਏ ਦਾ ਮੁੰਡਾ ਪ੍ਰੀਤ ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ ਹੁੰਦਾ ਤੇ ਉਹ ਸਿਮਰਨ ਨੂੰ ਵੇਖ ਕੇ ਹਨਾ ਫੋਨ ਕੱਟ ਦਿੰਦਾ। ਸਿਮਰਨ ਹੱਸਣ ਲੱਗ ਜਾਂਦੀ ਹੈ ਕਿ ਵੀਰੇ ਕੀ ਹੋਇਆ, ਕਿਹਦੇ ਨਾਲ ਗੱਲ ਕਰੀ ਜਾਂਦਾ ਸੀ ਤੇ ਮੈਨੂੰ ਵੇਖ ਕੇ ਫੋਨ ਕਿਉਂ ਕੱਟਤਾ? ਤਾਂ ਉਹਨੂੰ ਕਹਿੰਦਾ ਵੀ ਭੈਣੇ ਤੈਨੂੰ ਮੈਂ ਦੱਸ ਤਾਂ ਦੇਊਂ, ਪਰ ਤੂੰ ਪ੍ਰੋਮਿਸ ਕਰ ਵੀ ਤੂੰ ਘਰੇ ਨਹੀਂ ਦੱਸੇਂਗੀ। ਉਹ ਕਹਿੰਦੀ ਵੀ ਹਾਂ ਬਿਲਕੁਲ ਨਹੀਂ ਦੱਸਦੀ, ਵੀ ਚੱਲ ਦੱਸ ਤਾਂ ਦੇ ਫਿਰ। ਉਹ ਉਹਨੂੰ ਦੱਸਦਾ ਕਿ ਆਪਣੇ ਨਾਲ ਦੇ ਪਿੰਡ ਨਾ ਇੱਕ ਕੁੜੀ ਆ ਜਿਹਦਾ ਨਾਮ ਹਰਪ੍ਰੀਤ ਆ, ਵੀ ਮੈਂ ਤੇ ਹਰਪ੍ਰੀਤ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਆ ਤੇ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ, ਵੀ ਮੈਂ ਤਾਂ ਉਹਦੇ ਨਾਲ ਗੱਲ ਕਰ ਰਿਹਾ ਸੀ ਹਰਪ੍ਰੀਤ ਨਾਲ। ਤੇ ਉਹ ਹੱਸਣ ਲੱਗ ਜਾਂਦੀ ਆ, ਕਹਿੰਦੀ ਅੱਛਾ ਵੀਰੇ ਨੇ ਤਾਂ ਭਾਬੀ ਵੀ ਪਸੰਦ ਕਰ ਲਈ, ਫਿਰ ਮੈਨੂੰ ਵੀ ਦਿਖਾ ਦੇ ਭਾਬੀ ਦੀ ਫੋਟੋ। ਉਹ ਫੋਨ 'ਚ ਹਨਾ ਹਰਪ੍ਰੀਤ ਦੀ ਫੋਟੋ ਦਿਖਾਉਂਦਾ ਤਾਂ ਸਿਮਰਨ ਬੜੀ ਖੁਸ਼ ਹੁੰਦੀ ਆ, ਕਿਉਂਕਿ ਹਰਪ੍ਰੀਤ ਬਹੁਤ ਸੋਹਣੀ ਸੁਨੱਖੀ ਹੁੰਦੀ ਆ। ਤੇ ਫਿਰ ਉਹਦਾ ਭਰਾ ਜਿਹੜਾ ਪ੍ਰੀਤ, ਉਹ ਗੱਲ ਕਰਦਾ ਕਿ ਸਿਮਰਨ ਤੂੰ ਘਰੇ ਕਿਸੇ ਕੋਲ ਨਾ ਦੱਸੀਂ, ਪਰ ਮੈਂ ਤੇਰੇ ਕੋਲ ਗੱਲ ਕਰਦਾ ਹਨਾ, ਵੀ ਹਰਪ੍ਰੀਤ ਆ ਜਿਹੜੀ ਹਨਾ ਵੀ MA ਕਰ ਰਹੀ ਆ, ਵੀ ਪੜ੍ਹੀ ਲਿਖੀ ਆ ਉਹ, ਤੇ ਉਹਨਾਂ ਦੀ ਫੈਮਿਲੀ ਵੀ ਸਾਰੀ ਪੜ੍ਹੀ ਲਿਖੀ ਆ, ਉਹਦੀ ਮੰਮੀ ਡੈਡੀ ਜੋਬ ਕਰਦੇ, ਉਹਦਾ ਭਰਾ ਵੀ ਜੋਬ ਕਰਦਾ, ਵੀ ਪਰ ਮੈਂ ਤਾਂ ਹਨਾ 10 ਪੜ੍ਹ ਕੇ ਹਟ ਗਿਆ, ਵੀ ਸਾਨੂੰ ਇਸ ਗੱਲ ਦੀ ਫਿਕਰ ਰਹਿੰਦੀ ਆ ਵੀ ਜਿਹੜੇ ਪ੍ਰੀਤ ਦੇ ਘਰ ਦੇ ਆ, ਹਰਪ੍ਰੀਤ ਦੇ ਘਰ ਦੇ ਆ, ਵੀ ਉਹ ਵਿਆਹ ਲਈ ਕਿਵੇਂ ਮੰਨਣਗੇ। ਤਾਂ ਸਿਮਰਨ ਕਹਿੰਦੀ ਵੀ ਕੋਈ ਗੱਲ ਨਹੀਂ ਵੀਰੇ, ਸਾਰੇ ਹੱਲ ਹੋ ਜਾਂਦੇ ਹੁੰਦੇ ਆ, ਵੀ ਜਦੋਂ ਤੁਸੀਂ ਇੱਕ ਦੂਜੇ ਨੂੰ ਇੰਨਾ ਪਸੰਦ ਕਰਦੇ ਹੋ ਤਾਂ ਵੀ ਕੋਈ ਨਾ ਕੋਈ ਹੱਲ ਤਾਂ ਨਿਕਲ ਆਊਗਾ। ਤੇ ਉਹ ਫਿਰ ਉਹਨੂੰ ਕਹਿੰਦਾ ਵੀ ਭੈਣੇ ਤੂੰ ਦੱਸੀ ਨਾ। ਉਹ ਕਹਿੰਦੀ ਵੀ ਨਹੀਂ ਵੀਰੇ ਮੈਂ ਕਿਹਨੂੰ ਦੱਸਣਾ। ਚਲੋ ਉਹ ਨੀਚੇ ਚਲੀ ਜਾਂਦੀ ਆ ਤੇ ਜਿਹੜਾ ਪ੍ਰੀਤ ਆ ਉਹ ਫਿਰ ਫੋਨ ਤੇ ਗੱਲ ਕਰਨ ਲੱਗ ਜਾਂਦਾ। ਥੋੜ੍ਹੇ ਦਿਨ ਲੰਘਦੇ ਆ ਜਦੋਂ ਹਨਾ, ਉਸ ਤੋਂ ਬਾਅਦ ਜਿਹੜਾ ਪ੍ਰੀਤ ਆ ਉਹ ਸੋਚਦਾ ਵੀ ਮੈਂ ਚਾਚੇ ਨਾਲ ਇਸ ਬਾਰੇ ਗੱਲ ਕਰਾਂ, ਕਿਉਂਕਿ ਘਰਦਿਆਂ ਨਾਲ ਗੱਲ ਤਾਂ ਕਰਨੀ ਸੀ। ਉਹ ਆਪਣੇ ਚਾਚੇ ਰਣਧੀਰ ਨਾਲ ਗੱਲ ਕਰਦਾ ਕਿ ਤੁਸੀਂ ਡੈਡੀ ਕੋਲ ਤਾਂ ਗੱਲ ਨਾ ਕਰਿਓ, ਵੀ ਇਸ ਤਰ੍ਹਾਂ ਮੈਨੂੰ ਇੱਕ ਕੁੜੀ ਪਸੰਦ ਆ, ਉਹ ਵੀ ਮੈਨੂੰ ਪਸੰਦ ਕਰਦੀ ਆ ਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਆ। ਤੇ ਜਿਹੜਾ ਰਣਧੀਰ ਸਿੰਘ ਆ ਉਹ ਕਹਿੰਦਾ ਵੀ ਠੀਕ ਆ ਉਹ ਤਾਂ ਵੀ, ਪਰ ਕੀ ਪਤਾ ਕੁੜੀ ਦੇ ਘਰ ਦੇ ਮੰਨਣਗੇ ਕਿ ਨਾ। ਤਾਂ ਉਹ ਕਹਿੰਦਾ ਵੀ ਚਾਚਾ ਜੀ ਮੈਂ ਤਾਂ ਹੀ ਤੁਹਾਨੂੰ ਦੱਸਿਆ ਵੀ ਤੁਸੀਂ ਹਰਪ੍ਰੀਤ ਦੇ ਘਰ ਜਾਓ ਹਨਾ, ਤੇ ਘਰ ਜਾ ਕੇ ਉਹਨਾਂ ਨਾਲ ਹਨਾ ਸਾਡੇ ਰਿਸ਼ਤੇ ਦੀ ਗੱਲ ਕਰੋ। ਰਣਧੀਰ ਸਿੰਘ ਆਪਣੇ ਭਰਾ ਸੁਰਜੀਤ ਸਿੰਘ ਕੋਲ ਗੱਲ ਕਰਦਾ, ਪਰ ਸੁਰਜੀਤ ਸਿੰਘ ਮੰਨਦਾ ਨਹੀਂ। ਉਹ ਕਹਿੰਦਾ ਵੀ ਅਗਲੇ ਮੁਲਾਜ਼ਮ ਆ ਹਨਾ, ਪੜ੍ਹੇ ਲਿਖੇ ਆ, ਤੇ ਅਗਲੇ ਆਪਦਾ ਜਵਾਈ ਵੀ ਮੁਲਾਜ਼ਮ ਲੱਭਣਗੇ, ਵੀ ਇਹ ਤਾਂ ਹੁਣ 10ਵੀਂ ਤੋਂ ਬਾਅਦ ਤਾਂ ਉਦੋਂ ਪੜ੍ਹਿਆ ਨਹੀਂ, ਮਿੰਨਤਾਂ ਕਰ ਲਈਆਂ, ਵੀ ਮੈਂ ਤਾਂ ਨਹੀਂ ਰਿਸ਼ਤਾ ਮੰਗਣ ਜਾਂਦਾ, ਵੀ ਅਗਲੇ ਜਵਾਬ ਹੀ ਦੇਣਗੇ। ਪਰ ਰਣਧੀਰ ਸਿੰਘ ਕਹਿੰਦਾ ਵੀ ਦੇਖੋ ਆਪਾਂ ਨੂੰ ਆਪਣੇ ਬੱਚਿਆਂ ਦੀ ਖੁਸ਼ੀ ਲਈ ਬਹੁਤ ਕੁਛ ਕਰਨਾ ਪੈ ਜਾਂਦਾ, ਵੀ ਆਪਾਂ ਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ, ਵੀ ਆਪਾਂ ਕਿਹੜਾ ਕੋਈ ਧੱਕੇਸ਼ਾਹੀ ਕਰਨੀ ਆ, ਵੀ ਆਪਾਂ ਤਾਂ ਪਿਆਰ ਨਾਲ ਪੁੱਛਣਾ ਹਨਾ। ਤੇ ਉਹਦੇ ਮਨਾਉਣ ਤੇ ਚਲੋ ਰਣਧੀਰ ਦੇ ਮਨਾਉਣ ਤੇ ਸੁਰਜੀਤ ਸਿੰਘ ਆ ਗੱਲ ਮੰਨ ਜਾਂਦਾ ਤੇ ਦੋਨੋਂ ਭਰਾ ਅਗਲੇ ਦਿਨ ਹਰਪ੍ਰੀਤ ਕੇ ਘਰੇ ਚਲੇ ਜਾਂਦੇ ਆ। ਹਰਪ੍ਰੀਤ ਦੇ ਡੈਡੀ ਵੇਖ ਕੇ ਹੈਰਾਨ ਰਹਿ ਜਾਂਦੇ ਆ ਵੀ ਇਹ ਕੌਣ ਆ ਹਨਾ, ਵੀ ਇਹਨੂੰ ਜਾਣਦੇ ਤਾਂ ਹੈ ਨਹੀਂ, ਵੀ ਬਿਨਾਂ ਦੱਸੇ ਇੱਦਾਂ ਕੌਣ ਮਿਲਣ ਆ ਗਿਆ। ਚਲੋ ਉਹ ਪਾਣੀ ਧਾਣੀ ਪੀਂਦੇ ਆ ਤੇ ਉਸ ਤੋਂ ਬਾਅਦ ਉਹ ਗੱਲ ਦੱਸਦੇ ਆ ਕਿ ਤੁਹਾਡੀ ਬੇਟੀ ਹਰਪ੍ਰੀਤ ਤੇ ਸਾਡਾ ਮੁੰਡਾ ਵੀ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਵਿਆਹ ਕਰਾਉਣਾ ਚਾਹੁੰਦੇ ਆ।
ਹਰਪ੍ਰੀਤ ਦੇ ਡੈਡੀ ਵੈਸੇ ਉੱਚੇ ਖਿਆਲਾਂ ਵਾਲੇ ਸੀ। ਉਹ ਕਹਿੰਦੇ ਵੀ ਦੇਖੋ ਸਰਦਾਰ ਜੀ, ਬੱਚਿਆਂ ਨੇ ਵੱਡੇ ਹੋ ਕੇ ਵਿਆਹ ਤਾਂ ਕਰਨਾ ਹੀ ਹੁੰਦਾ ਆਪਾਂ, ਹੈ ਨਾ, ਬੱਚੇ ਪਸੰਦ ਨਹੀਂ ਕਰਨਗੇ, ਜੀਵਨ ਸਾਥੀ ਤਾਂ ਆਪਾਂ ਨੂੰ ਲੱਭ ਕੇ ਦੇਣਾ ਪਊਗਾ, ਵੀ ਐਡੀ ਤਾਂ ਕੋਈ ਗੱਲ ਨਹੀਂ, ਵੀ ਤੁਹਾਡਾ ਬੇਟਾ ਕੀ ਕਰਦਾ? ਤਾਂ ਸੁਰਜੀਤ ਸਿੰਘ ਨੀਵੀਂ ਪਾ ਲੈਂਦਾ ਤੇ ਰਣਧੀਰ ਸਿੰਘ ਕਹਿੰਦਾ ਵੀ ਸਾਡਾ ਮੁੰਡਾ ਤਾਂ 10 ਹੀ ਪੜ੍ਹਿਆ ਹੋਇਆ, ਵੀ ਉਸ ਤੋਂ ਬਾਅਦ ਉਹ ਖੇਤੀ ਕਰਨ ਲੱਗ ਗਿਆ। ਤਾਂ ਜਿਹੜਾ ਹਰਪ੍ਰੀਤ ਦਾ ਡੈਡੀ ਹੁੰਦਾ, ਉਹ ਕਹਿ ਦਿੰਦਾ ਵੀ ਦੇਖੋ ਸਰਦਾਰ ਜੀ, ਵੀ ਮੈਂ ਜੋਬ ਕਰਦਾ, ਮੇਰੀ ਮਿਸਿਸ ਜੋਬ ਕਰਦੀ ਆ, ਮੇਰਾ ਬੇਟਾ ਵੀ ਜੋਬ ਕਰਦਾ ਅਤੇ ਕੁੜੀ ਮੇਰੀ ਬਹੁਤ ਇੰਟੈਲੀਜੈਂਟ ਆ ਪੜ੍ਹਾਈ 'ਚ, ਵੀ ਹੁਣ ਅਸੀਂ 10 ਪੜ੍ਹੇ ਮੁੰਡੇ ਨਾਲ ਇਹਦਾ ਵਿਆਹ ਕਿਵੇਂ ਕਰ ਦਈਏ? ਵੀ ਚਲੋ ਠੀਕ ਹੈ, ਇੱਕ ਦੂਜੇ ਨੂੰ ਪਸੰਦ ਕਰਦੇ ਆ, ਪਰ ਕਹਿੰਦੇ ਵੀ ਕੋਈ ਲੈਵਲ ਵੀ ਹੁੰਦਾ। ਠੀਕ ਹੈ, ਤੁਹਾਡੇ ਜ਼ਮੀਨ ਜਾਇਦਾਦ ਆ, ਬਾਕੀ ਹੈ ਨਾ ਤੁਹਾਡਾ ਪਰਿਵਾਰ ਆ, ਜਿਵੇਂ ਵੀ ਆ ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ, ਪਰ ਵਿਆਹ ਵਾਲਾ ਫੈਸਲਾ ਤਾਂ ਸਾਡੀ ਕੁੜੀ ਗਲਤ ਕਹਿ ਰਹੀ ਆ, ਵੀ ਅਸੀਂ ਨਹੀਂ ਰਿਸ਼ਤਾ ਕਰਨਾ। ਅਤੇ ਜਿਹੜਾ ਰਣਧੀਰ ਸਿੰਘ ਆ, ਉਹ ਇੱਕ ਦੋ ਵਾਰੀ ਮਿੰਨਤਾਂ ਜਿਹੀਆਂ ਕਰਨ ਦੀ ਕੋਸ਼ਿਸ਼ ਕਰਦਾ, ਦਬਾਅ ਜਿਹਾ ਪਾਉਣ ਦੀ, ਪਰ ਸੁਰਜੀਤ ਸਿੰਘ ਕਹਿੰਦਾ ਵੀ ਸਰਦਾਰ ਜੀ, ਤੁਹਾਡਾ ਫੈਸਲਾ ਸਾਨੂੰ ਖਿੜੇ ਮੱਥੇ ਮਨਜ਼ੂਰ, ਵੀ ਚਲੋ ਕੋਈ ਗੱਲ ਨਹੀਂ, ਤੁਹਾਡੀ ਧੀ ਆ, ਹੈ ਨਾ, ਵੀ ਅਸੀਂ ਧੱਕੇਸ਼ਾਹੀ ਨਹੀਂ ਕਰ ਸਕਦੇ। ਚਲੋ ਇੰਨਾ ਕਹਿ ਕੇ ਉੱਥੋਂ ਚਲੇ ਆਉਂਦੇ ਆ। ਅਤੇ ਰਸਤੇ 'ਚ ਰਣਧੀਰ ਸਿੰਘ ਸੁਰਜੀਤ ਸਿੰਘ ਨੂੰ ਕਹਿੰਦਾ ਵੀ ਤੈਨੂੰ ਇੰਨੀਆਂ ਨਿਮਰਤਾ ਸਹਿਤ ਗੱਲ ਕਰਨ ਦੀ ਕੀ ਲੋੜ ਸੀ, ਵੀ ਜਦੋਂ ਅਗਲੇ ਦੀ ਕੁੜੀ ਵੀ ਤਾਂ ਆਪਣੇ ਮੁੰਡੇ ਨੂੰ ਪਸੰਦ ਕਰਦੀ ਆ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਨਹੀਂ ਰਣਧੀਰ, ਤੂੰ ਗਲਤ ਹੈ, ਵੀ ਅਗਲੇ ਨੇ ਪਾਲੀ ਪਲੋਸੀ ਧੀ, ਹੈ ਨਾ, ਅਗਲੇ ਦੇ ਘਰ ਦੀ ਇੱਜ਼ਤ ਆ ਉਹ, ਵੀ ਇਸ ਤਰ੍ਹਾਂ ਆਪਾਂ ਕਿਵੇਂ ਦਬਾਅ ਪਾਈਏ ਵੀ ਸਾਡੇ ਮੁੰਡੇ ਨਾਲ ਵਿਆਹ ਕਰੋ ਹੀ ਕਰੋ। ਅਤੇ ਚਲੋ ਇਹ ਸੋਚ ਕੇ ਉਹ ਦੋਨੇ ਗੱਲਾਂ ਕਰਦੇ ਕਰਦੇ ਘਰ ਆ ਜਾਂਦੇ ਆ। ਅਤੇ ਘਰ ਆ ਕੇ ਜਦੋਂ ਗੱਲ ਹੁੰਦੀ ਆ ਸ਼ਾਮ ਨੂੰ ਵੀ ਉਹ ਤਾਂ ਰਿਸ਼ਤੇ ਨੂੰ ਜਵਾਬ ਦੇ ਗਏ, ਤਾਂ ਪ੍ਰੀਤ ਆ ਜਿਹੜਾ ਉਹ ਮਾਯੂਸ ਜਿਹਾ ਹੋ ਕੇ ਚੁਬਾਰੇ 'ਤੇ ਚੜ੍ਹ ਜਾਂਦਾ। ਫਿਰ ਉਸ ਤੋਂ ਬਾਅਦ ਉਹ ਹਰਪ੍ਰੀਤ ਨਾਲ ਗੱਲ ਕਰਦਾ ਅਤੇ ਹਰਪ੍ਰੀਤ ਕਹਿੰਦੀ ਵੀ ਦੇਖ ਪ੍ਰੀਤ, ਮੈਂ ਵਿਆਹ ਕਰਾਊਂ ਤਾਂ ਤੇਰੇ ਨਾਲ ਹੀ ਕਰਾਊਂ, ਵੀ ਮੈਂ ਤੈਨੂੰ ਕਿੱਦਾਂ ਦਾ ਕਹੀ ਜਾਂਦੀ ਸੀ, ਹੈ ਨਾ, ਵੀ ਤੂੰ ਪੜ੍ਹ ਲਾ ਪੜ੍ਹ ਲਾ, ਵੀ ਡੈਡੀ ਨੇ ਮੰਨਣਾ ਨਹੀਂ, ਵੀ ਚੱਲ ਹਜੇ ਵੀ ਤੂੰ ਗੱਲ ਮੰਨ, ਵੀ ਤੂੰ ਪਲੱਸ 1 'ਚ ਦਾਖਲਾ ਲੈ ਲਾ। ਚੱਲ ਹਰਪ੍ਰੀਤ ਦੇ ਆਖੇ ਨਾ ਪ੍ਰੀਤ ਪਲੱਸ 1 ਦੇ ਵਿੱਚ ਦਾਖਲਾ ਲੈ ਲੈਂਦਾ ਅਤੇ ਪੜ੍ਹਦਾ ਉਹ। ਭਾਵੇਂ ਉਹ ਪੜ੍ਹਾਈ ਦੇ ਵਿੱਚ ਬਾਹਲਾ ਹੁਸ਼ਿਆਰ ਨਹੀਂ ਸੀ, ਪਰ ਫਿਰ ਵੀ ਉਹ ਨਾ ਮਿਹਨਤ ਕਰਦਾ। ਵੈਸੇ ਤਾਂ ਉਹ ਆਪਣੇ ਡੈਡੀ ਹੋਰਾਂ ਨਾਲ ਖੇਤੀ ਕਰਾਉਂਦਾ ਸੀ, ਪਰ ਫਿਰ ਵੀ ਉਹ ਪੜ੍ਹਾਈ ਵੀ ਕਰਨ ਲੱਗ ਗਿਆ। ਉਸ ਤੋਂ ਬਾਅਦ ਜਿਹੜੀ ਸਿਮਰਨ ਆ, ਹੈ ਨਾ, ਉਹ ਕੰਪਿਊਟਰ ਕਲਾਸਿਸ ਜਾਂਦੀ ਆ। ਜਦੋਂ ਉਹ ਵੇਖਦੀ ਆ ਵੀ ਉਹਦੀਆਂ ਸਹੇਲੀਆਂ, ਹੈ ਨਾ, ਇਸ ਤਰ੍ਹਾਂ ਆਪਣੇ ਬੁਆਏਫਰੈਂਡ ਨਾਲ ਮਿਲਣ ਜਾਂਦੀਆਂ, ਕਦੇ ਘੁੰਮਣ ਫਿਰਨ ਜਾਂਦੀਆਂ, ਕਹਿੰਦੇ ਹੁੰਦੇ ਆ ਖਰਬੂਜੇ ਨੂੰ ਵੇਖ ਕੇ ਖਰਬੂਜਾ ਜਿਹੜਾ ਰੰਗ ਬਦਲ ਲੈਂਦਾ। ਅਤੇ ਸਿਮਰਨ ਨੂੰ ਇਹ ਲੱਗਿਆ ਵੀ ਅੱਜ ਕੱਲ੍ਹ ਇਹ ਟਰੈਂਡ ਬਣ ਗਿਆ ਵੀ ਬੱਚੇ ਆ ਜਿਹੜੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੇ ਆ, ਵੀ ਵੈਸੇ ਵੀ ਮੇਰੇ ਡੈਡੀ ਤਾਂ, ਹੈ ਨਾ, ਪ੍ਰੀਤ ਦੇ ਵਿਆਹ ਖਾਤਰ ਇੰਨਾ ਸਟੈਂਡ ਲੈਂਦੇ ਸੀ, ਵੀ ਫਿਰ ਮੇਰੇ ਵਿਆਹ ਖਾਤਰ ਤਾਂ ਕੁਛ ਨਹੀਂ ਕਹਿਣਗੇ। ਉਹ ਵੀ ਸੋਚਦੀ ਆ ਕਿ ਜੇ ਮੈਨੂੰ ਕੋਈ ਮੁੰਡਾ ਪਸੰਦ ਆ ਗਿਆ ਤਾਂ ਮੈਂ ਆਪਣੀ ਪਸੰਦ ਦੇ ਮੁੰਡੇ ਨਾਲ ਹੀ ਵਿਆਹ ਕਰਵਾਉਂਗੀ।
ਇੱਕ ਦਿਨ ਤਿੰਨੇ ਸਹੇਲੀਆਂ ਬੱਸ ਚੜ੍ਹਦੀਆਂ ਤੇ ਬੱਸ ਦੇ ਵਿੱਚ ਨਾ ਉਹਨਾਂ ਨੂੰ ਜਿਹੜਾ ਉਹ ਮੁੰਡਾ ਗਾ ਵਿੱਕੀ ਆ, ਜਿਹੜਾ 10ਵੀਂ ਦੇ ਵਿੱਚ ਸਿਮਰਨ ਨਾਲ ਪੜ੍ਹਦਾ ਹੁੰਦਾ ਸੀ, ਉਹ ਮਿਲਦਾ। ਤੇ ਵਿੱਕੀ ਜਦੋਂ ਮਿਲਦਾ ਤੇ ਉਹ ਕੁੜੀਆਂ ਜਿਹੜੀਆਂ ਉਹ ਉਹਨੂੰ ਪੁੱਛਦੀਆਂ ਵਿੱਕੀ ਨੂੰ ਕਿ ਵਿੱਕੀ, ਤੂੰ 10ਵੀਂ ਕਰਨ ਤੋਂ ਬਾਅਦ ਕਿਤੇ ਲੱਗਿਆ ਹੀ ਨਹੀਂ ਸਕੂਲ, ਵੀ ਤੂੰ ਕੀ ਕਰਨ ਲੱਗ ਗਿਆ? ਉਹ ਕਹਿੰਦਾ ਵੀ ਮੈਂ ਤਾਂ ਕਿਸੇ ਦੁਕਾਨ 'ਤੇ ਕੰਮ ਕਰਦਾ, ਵੀ ਜਦੋਂ ਮੈਂ 10ਵੀਂ ਦੇ ਪੇਪਰ ਦਿੱਤੇ, ਨਾਲ ਦੀ ਨਾਲ ਮੇਰੇ ਡੈਡੀ ਦੀ ਮੌਤ ਹੋ ਗਈ, ਅਟੈਕ ਹੋ ਗਿਆ ਉਹਨਾਂ ਨੂੰ, ਵੀ ਇਸ ਕਰਕੇ ਹੈ ਨਾ ਜਿਹੜੀ ਸਾਡੀ ਜ਼ਮੀਨ ਆ ਉਹ ਮੇਰੇ ਚਾਚੇ ਤਾਏ ਦੱਬੀ ਬੈਠੇ ਆ, ਵੀ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਮੇਰੇ ਮੰਮੀ ਆਂਗਣਵਾੜੀ ਵਰਕਰ ਨੇ, ਉਨੀ ਕੁ ਤਨਖਾਹ ਨਾਲ ਸਾਡਾ ਵੇਲਾ ਪੂਰਾ ਨਹੀਂ ਹੁੰਦਾ, ਵੀ ਮੈਂ ਨਾ ਕਿਸੇ ਦੁਕਾਨ 'ਤੇ ਕੰਮ ਕਰ ਰਿਹਾ, ਵੀ ਹੌਲੀ ਹੌਲੀ ਮੈਂ ਆਪਦੀ ਦੁਕਾਨ ਕਰ ਲੂੰਗਾ। ਤੇ ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਆ ਉਹ, ਤੇ ਉਹ ਪੁੱਛਦਾ ਕਿ ਤੁਸੀਂ ਵੀ ਹੈ ਨਾ, ਉਹ ਕਹਿੰਦੀਆਂ ਕਿ ਅਸੀਂ ਤਿੰਨੋਂ ਜਣੀਆਂ ਵੀ BA ਕਰਦੀਆਂ, ਵੀ ਨਾਲੇ ਅਸੀਂ ਕੰਪਿਊਟਰ ਕਲਾਸਿਜ ਜੁਆਇਨ ਕੀਤੀ ਹੋਈ ਹੈਗੀ। ਉਹ ਕਹਿੰਦਾ ਵੀ ਠੀਕ ਆ। ਇਸੇ ਤਰ੍ਹਾਂ ਹੁਣ ਰੋਜ਼ ਆਉਂਦੇ ਜਾਂਦੇ ਹੈ ਨਾ, ਜਿਹੜਾ ਵਿੱਕੀ ਸੀ ਉਹ ਸਿਮਰਨ ਹੋਰਾਂ ਨੂੰ ਮਿਲਦਾ। ਹੁਣ ਸਿਮਰਨ ਨੂੰ ਤਾਂ ਉਹ ਪਹਿਲੇ ਦਿਨੋਂ ਹੀ ਪਸੰਦ ਕਰਦਾ ਸੀ ਤੇ ਹੌਲੀ ਹੌਲੀ ਉਹਨੂੰ ਇਹ ਗੱਲ ਵਧੀਆ ਲੱਗਣ ਲੱਗ ਗਈ, ਕਿਉਂਕਿ ਉਹ ਬੱਸ 'ਤੇ ਜਾਂਦਾ ਸੀ ਉਹਦੇ ਨਾਲ, ਰੋਜ਼ ਉਹ ਸਿਮਰਨ ਵੱਲ ਵੇਖਦਾ ਤੇ ਉਹ ਕੋਸ਼ਿਸ਼ ਕਰਦਾ ਰਹਿੰਦਾ ਕਿ ਮੈਂ ਸਿਮਰਨ ਨਾਲ ਵੱਧ ਤੋਂ ਵੱਧ ਗੱਲ ਕਰਾਂ। ਪਹਿਲਾਂ ਤਾਂ ਸਿਮਰਨ ਸੀ ਜਿਹੜੀ ਉਹ ਵਿੱਕੀ ਨੂੰ ਘੱਟ ਬੁਲਾਉਂਦੀ ਸੀ, ਉਹਦੀਆਂ ਸਹੇਲੀਆਂ ਹੀ ਜ਼ਿਆਦਾ ਗੱਲ ਕਰਦੀਆਂ ਸੀ, ਪਰ ਹੌਲੀ ਹੌਲੀ ਨਾ ਇੱਕ ਦਿਨ ਉਹਦੀਆਂ ਸਹੇਲੀਆਂ ਆਈਆਂ ਨਾ, ਕਾਲਜ ਆਈਆਂ ਨਾ, ਉਹ ਕਹਿੰਦੀਆਂ ਵੀ ਅਸੀਂ ਤਾਂ ਮੂਵੀ ਦੇਖਣ ਜਾਣਾ। ਤਾਂ ਜਿਹੜੀ ਸਿਮਰਨ ਆ ਉਹ ਇਕੱਲੀ ਬੱਸ 'ਚ ਚੜ੍ਹਦੀ ਆ ਤੇ ਜਿਹੜਾ ਵਿੱਕੀ ਹੁੰਦਾ ਉਹ ਵੀ ਬੱਸ 'ਚ ਬੈਠਾ ਹੁੰਦਾ, ਤੇ ਉਹ ਦੋਨੋਂ ਬਹਿੰਦੇ ਆ ਹੈ ਨਾ ਸੀਟ 'ਤੇ, ਇੱਕ ਦੂਜੇ ਨਾਲ ਗੱਲ ਕਰਦੇ ਆ। ਤਾਂ ਸਿਮਰਨ ਆ ਜਿਹੜੀ ਉਹਨੂੰ ਐਂ ਲਗਾਵ ਜਿਹਾ ਹੋਣ ਲੱਗ ਜਾਂਦਾ ਵਿੱਕੀ ਨਾਲ। ਗੱਲਾਂ ਬਾਤਾਂ ਕਰਦੇ ਚਲੋ ਕਾਲਜ ਚਲੀ ਜਾਂਦੀ ਆ ਤੇ ਵਾਪਸ ਆਉਂਦੇ ਸਮੇਂ ਫੇਰ ਆ ਜਿਹੜਾ ਵਿੱਕੀ ਆ ਸਿਮਰਨ ਦੇ ਨਾਲ ਉਸੇ ਬੱਸ 'ਚ ਆਉਂਦਾ। ਤੇ ਘਰੇ ਆ ਕੇ ਨਾ ਸਿਮਰਨ ਆ ਉਹ ਵਿੱਕੀ ਬਾਰੇ ਸੋਚਦੀ ਰਹਿੰਦੀ ਆ। ਦੂਜੇ ਦਿਨ ਉਹ ਆਪਣੀਆਂ ਸਹੇਲੀਆਂ ਨਾਲ ਗੱਲ ਕਰਦੀ ਆ ਵੀ ਪਤਾ ਨਹੀਂ ਮੈਨੂੰ ਕੀ ਹੋਇਆ, ਵੀ ਮੇਰਾ ਦਿਨ ਰਾਤ ਹੈ ਨਾ ਖਿਆਲ ਆ ਜਿਹੜਾ ਉਹ ਵਿੱਕੀ 'ਚ ਹੀ ਰਹਿੰਦਾ। ਤੇ ਉਹ ਉਹਨੂੰ ਕਹਿੰਦੀਆਂ ਵੀ ਤੂੰ ਵਿੱਕੀ ਨੂੰ ਪਸੰਦ ਕਰਨ ਲੱਗ ਗਈ, ਵੀ ਤੂੰ ਕਹੇ ਤਾਂ ਅਸੀਂ ਤੇਰੀ ਉਹਦੇ ਨਾਲ ਗੱਲ ਕਰਾ ਦਿੰਦੀ ਹਾਂ। ਉਹ ਕਹਿੰਦੀ ਵੀ ਨਹੀਂ ਨਹੀਂ, ਮੈਂ ਗੱਲ ਗੁੱਲ ਕੋਈ ਨਹੀਂ ਕਰਨੀ, ਵੀ ਵੈਸੇ ਤਾਂ ਮੈਂ ਉਹਦੇ ਨਾਲ ਦੇਖ ਗੱਲ ਕਰਦੀ ਹਾਂ, ਵੀ ਊਂ ਨਹੀਂ ਮੈਂ ਕੋਈ ਗੱਲ ਨਹੀਂ ਕਰਨੀ ਗੀ। ਚਲੋ ਇਸੇ ਤਰ੍ਹਾਂ ਹੋਰ ਸਮਾਂ ਲੰਘਦਾ ਗਿਆ ਤੇ ਸਿਮਰਨ ਆ ਜਿਹੜੀ ਉਹਨੂੰ ਇਹ ਫੀਲ ਹੁੰਦਾ ਵੀ ਵਾਕਈ ਮੈਂ ਵਿੱਕੀ ਨੂੰ ਪਸੰਦ ਕਰਨ ਲੱਗ ਗਈ। ਤੇ ਇੱਕ ਦਿਨ ਵਿੱਕੀ ਆ ਜਿਹੜਾ ਉਹਨੂੰ ਪ੍ਰਪੋਜ਼ ਕਰ ਦਿੰਦਾ ਤੇ ਸਿਮਰਨ ਤੋਂ ਨਾ ਨਹੀਂ ਹੁੰਦੀ। ਉਹ ਉਹਨੂੰ ਕਹਿੰਦੀ ਵੀ ਹਾਂ, ਮੈਂ ਵੀ ਤੈਨੂੰ ਪਸੰਦ ਕਰਦੀ ਹਾਂ। ਉਹ ਕਹਿੰਦੀ ਵੀ ਦੇਖ ਵੀ ਐਂ ਤਾਂ ਨਹੀਂ ਮੈਂ ਜਾਂਦੀ ਹੈਗੀ ਹੈ ਨਾ ਵੀ ਕਦੇ ਮੂਵੀ ਦੇਖਣ ਜਾਂ ਕਿਤੇ ਹੋਰ, ਵੀ ਮੈਂ ਆਪਣੀ ਪੜ੍ਹਾਈ 'ਤੇ ਫੋਕਸ ਕਰਨਾ, ਵੀ ਪਰ ਵੀ ਤੂੰ ਘਰੇ ਗੱਲ ਕਰ ਲਈ, ਮੈਂ ਵੀ ਹੌਲੀ ਹੌਲੀ ਹੈ ਨਾ ਵੀਰੇ ਨਾਲ ਗੱਲ ਕਰੂੰਗੀ, ਵੀ ਵਿਆਹ ਮੈਂ ਤੇਰੇ ਨਾਲ ਕਰਾਉਂਗੀ। ਚਲੋ ਭਾਈ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਚੰਗਾ ਲੱਗਦਾ, ਇਕੱਠੇ ਬੱਸ 'ਚ ਜਾਂਦੇ ਆ, ਇਕੱਠੇ ਆਉਂਦੇ ਆ। ਤੇ ਉੱਧਰੋਂ ਇੱਕ ਦਿਨ ਉਹ ਆਪਣੇ ਭਰਾ ਜਿਹੜਾ ਹੈ ਨਾ, ਉਹਦਾ ਭਰਾ ਹੁੰਦਾ ਪ੍ਰੀਤ, ਤੇ ਉਹਦੇ ਨਾਲ ਗੱਲ ਕਰਦੀ ਆ, ਉਹਨੂੰ ਦੱਸਦੀ ਆ ਵੀ ਵੀਰੇ ਇਸ ਤਰ੍ਹਾਂ ਇੱਕ ਮੁੰਡਾ ਗਾ ਹੈ ਨਾ ਵਿੱਕੀ, ਮੇਰੇ ਨਾਲ 10ਵੀਂ ਤੱਕ ਪੜ੍ਹਿਆ, ਵੀ ਹੁਣ ਉਹ ਕਿਸੇ ਦੁਕਾਨ 'ਤੇ ਕੰਮ ਕਰਦਾ, ਵੀ ਮੈਂ ਉਹਨੂੰ ਪਸੰਦ ਕਰਦੀ ਆ।
ਤੇ ਉਹ ਵੀ ਮੈਨੂੰ ਪਸੰਦ ਕਰਦਾ। ਤਾਂ ਜਿਹੜਾ ਪ੍ਰੀਤ ਆ, ਉਹਦੀ ਗੱਲ ਸੁਣ ਕੇ ਚੁੱਪਚਾਪ ਉੱਥੋਂ ਚਲਿਆ ਜਾਂਦਾ ਤੇ ਉਹ ਇੱਕ ਦਿਨ ਦੂਜੇ ਤੀਜੇ ਦਿਨ ਆਪਣੇ ਚਾਚੇ ਰਣਧੀਰ ਨਾਲ ਗੱਲ ਕਰਦਾ ਵੀ ਚਾਚਾ ਜੀ, ਮੰਨ ਲਵੋ ਹਨਾ ਵੀ ਆਪਣੀ ਜਿਹੜੀ ਕੁੜੀ ਸਿਮਰਨ ਹਨਾ ਕਹੇ ਵੀ ਮੈਨੂੰ ਕੋਈ ਮੁੰਡਾ ਪਸੰਦ ਆ, ਤੇ ਵੀ ਕੀ ਆਪਾਂ ਉਹਦਾ ਵਿਆਹ ਕਰ ਦਿਆਂਗੇ? ਉਹ ਕਹਿੰਦਾ ਵੀ ਐਂ ਕਿਵੇਂ ਹੋ ਸਕਦਾ? ਕਹਿੰਦਾ ਤੈਨੂੰ ਪਤਾ ਉਹ ਆਪਣੇ ਘਰ ਦੀ ਇੱਜ਼ਤ ਆ, ਵੀ ਐਂ ਕਿਵੇਂ ਉਹ ਮੁੰਡਾ ਲੱਭ ਕੇ ਕਹਿ ਦੂਗੀ ਵੀ ਮੇਰਾ ਵਿਆਹ ਕਰ ਦਿਓ, ਆਪਣੇ ਘਰ ਦੀ ਇੱਜ਼ਤ ਖਰਾਬ ਨਹੀਂ ਹੋਊ? ਤਾਂ ਜਿਹੜਾ ਪ੍ਰੀਤ ਆ, ਉਹ ਸੁਣ ਕੇ ਚੁੱਪ ਕਰ ਜਾਂਦਾ, ਪਰ ਉਹ ਸਿਮਰਨ ਨੂੰ ਕੁਛ ਵੀ ਨਹੀਂ ਦੱਸਦਾ। ਚਲੋ ਇਸੇ ਤਰ੍ਹਾਂ ਦਿਨ ਲੰਘਦੇ ਰਹਿੰਦੇ ਆ ਤੇ ਇੱਕ ਦਿਨ ਜਿਹੜਾ ਪ੍ਰੀਤ ਆ, ਉਹ ਆਪਣੇ ਚਾਚੇ ਰਣਧੀਰ ਕੋਲ ਗੱਲ ਕਰਦਾ ਕਿ ਹਰਪ੍ਰੀਤ ਦਾ ਮੈਨੂੰ ਫੋਨ ਆਇਆ ਵੀ ਉਹਦੇ ਘਰ ਦੇ ਉਹਦੇ ਵਾਸਤੇ ਰਿਸ਼ਤਾ ਵੇਖ ਰਹੇ ਆ, ਵੀ ਜੇ ਉਹਦਾ ਵਿਆਹ ਕਰਤਾ ਹਨਾ ਤਾਂ ਵੀ ਅਸੀਂ ਤਾਂ ਮਰ ਜਾਂਗੇ, ਇੱਕ ਦੂਜੇ ਬਿਨਾਂ ਅਸੀਂ ਨਹੀਂ ਰਹਿ ਸਕਦੇ, ਵੀ ਹੁਣ ਤਾਂ ਮੈਂ ਪਲੱਸ 2 ਦੇ ਪੇਪਰ ਵੀ ਦਿੱਤੇ ਹੋਏ ਆ ਹਨਾ, ਇਸ ਤੋਂ ਬਾਅਦ ਮੈਂ BA ਕਰ ਲੂੰਗਾ, ਵੀ ਮੈਂ ਵਿਆਹ ਤਾਂ ਹਰਪ੍ਰੀਤ ਨਾਲ ਹੀ ਕਰਾਊਂ ਤੇ ਹਰਪ੍ਰੀਤ ਵੀ ਮੇਰੇ ਨਾਲ ਹੀ ਵਿਆਹ ਕਰਾਊਗੀ। ਤਾਂ ਉਹਦਾ ਚਾਚਾ ਰਣਧੀਰ ਆ ਜਿਹੜਾ ਪ੍ਰੀਤ ਨੂੰ ਕਹਿ ਦਿੰਦਾ ਵੀ ਚੱਲ ਤੂੰ ਐਂ ਕਰ, ਹਰਪ੍ਰੀਤ ਨੂੰ ਮਨਾ ਲਾ ਤੇ ਤੁਸੀਂ ਕੋਰਟ ਮੈਰਿਜ ਕਰਾ ਲਓ, ਵੀ ਬਾਲਗ ਤਾਂ ਤੁਸੀਂ ਹੈਗੇ ਹੋ। ਤੇ ਜਿਹੜੀ ਹਰਪ੍ਰੀਤ ਆ, ਉਹ ਕਾਲਜ ਦੇ ਬਹਾਨੇ ਜਾਂਦੀ ਆ, ਉੱਧਰੋਂ ਪ੍ਰੀਤ ਜਾਂਦਾ, ਦੋਨੋਂ ਜਾ ਕੇ ਕੋਰਟ ਦੇ ਵਿੱਚ ਵਿਆਹ ਕਰਵਾ ਲੈਂਦੇ ਆ ਤੇ ਆਨੰਦ ਕਾਰਜ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਜਾਂਦੇ ਆ। ਜਿਹੜੀ ਗਵਾਹੀ ਆ, ਉਹ ਇਹਦਾ ਚਾਚਾ ਰਣਧੀਰ ਤੇ ਹੋਰ ਦੋ ਤਿੰਨ ਮਤਲਬ ਪਿੰਡ ਦੇ ਬੰਦਿਆਂ ਨੂੰ ਲੈ ਜਾਂਦਾ ਉਹ ਤੇ ਉਹਨਾਂ ਦਾ ਵਿਆਹ ਕਰ ਦਿੰਦੇ ਆ। ਪਰ ਉਹ ਹਰਪ੍ਰੀਤ ਨੂੰ ਕਹਿੰਦਾ ਵੀ ਦੇਖ ਪੁੱਤ, ਵਿਆਹ ਤਾਂ ਤੁਹਾਡਾ ਹੋ ਗਿਆ, ਪਰ ਮੈਂ ਤੈਨੂੰ ਐਂ ਘਰੇ ਨਹੀਂ ਲਿਜਾ ਸਕਦਾ, ਵੀ ਕੋਰਟ ਦਾ ਜਿਹੜਾ ਸਮਾਂ ਹੁੰਦਾ 30-31 ਦਿਨ ਦਾ ਹਨਾ, ਓਨੇ ਦਿਨ ਤਾਂ ਵੀ ਜੇ ਤੁਹਾਡੇ ਘਰਦਿਆਂ ਨੂੰ ਇਤਰਾਜ਼ ਹੋਇਆ ਤਾਂ ਤੁਹਾਡਾ ਜਿਹੜਾ ਵਿਆਹ ਗਾ ਇਹ ਟੁੱਟ ਜੂਗਾ, ਵੀ ਤੁਸੀਂ ਓਨੇ ਦਿਨ ਤਾਂ ਚੁੱਪ ਰਹੋ, ਵੀ ਇੰਨੇ ਕੁ ਦਿਨਾਂ 'ਚ ਤਾਂ ਤੁਹਾਡੇ ਘਰ ਦੇ ਤੇਰਾ ਵਿਆਹ ਵੀ ਨਹੀਂ ਕਰਦੇ। ਹਰਪ੍ਰੀਤ ਕਹਿੰਦੀ ਹੈ ਵੀ ਠੀਕ ਹੈ। ਤੇ ਚਲੋ ਇਸੇ ਤਰ੍ਹਾਂ ਸਮਾਂ ਲੰਘਦਾ ਤੇ ਉਹ ਸਹੀ ਸਮਾਂ ਆਉਣ ਦੀ ਜਿਹੜੀ ਵੇਟ ਕਰਦੇ ਆ ਵੀ ਜਦੋਂ ਕਿਤੇ ਸਮਾਂ ਆਇਆ ਤਾਂ ਹਰਪ੍ਰੀਤ ਨੂੰ ਆਪਣੇ ਘਰ ਲੈ ਆਵਾਂਗੇ, ਵੀ ਜੇ ਉਹਦੇ ਘਰ ਦੇ ਨਾ ਮੰਨੇ। ਤੇ ਇੱਕ ਦਿਨ ਸਿਮਰਨ ਆ ਜਿਹੜੀ ਉਹ ਆਪਣੇ ਭਰਾ ਨੂੰ ਫੇਰ ਕਹਿੰਦੀ ਆ ਪ੍ਰੀਤ ਨੂੰ ਵੀ ਵੀਰੇ, ਤੂੰ ਘਰੇ ਗੱਲ ਕਰ ਡੈਡੀ ਨਾਲ ਹਨਾ। ਤਾਂ ਜਿਹੜਾ ਪ੍ਰੀਤ ਆ, ਉਹ ਸਿਮਰਨ ਨੂੰ ਦੱਸ ਦਿੰਦਾ ਵੀ ਸਿਮਰਨ, ਮੈਂ ਤਾਂ ਭੈਣੇ ਤੈਨੂੰ ਦੱਸਿਆ ਨਹੀਂ ਸੀ, ਪਰ ਚਾਚਾ ਜੀ ਤੇਰੇ ਵਿਆਹ ਲਈ ਕਦੇ ਨਹੀਂ ਮੰਨਣਗੇ, ਵੀ ਮੈਂ ਚਾਚਾ ਜੀ ਨਾਲ ਗੱਲ ਕੀਤੀ ਸੀ, ਵੀ ਮੈਂ ਤੇਰੇ ਬਾਰੇ ਤਾਂ ਨਹੀਂ ਦੱਸਿਆ, ਪਰ ਮੈਂ ਊਂ ਗੱਲ ਕੀਤੀ ਸੀ ਵੀ ਜੇ ਸਿਮਰਨ ਕੱਲ੍ਹ ਨੂੰ ਹਨਾ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਨ ਨੂੰ ਕਹੇ ਤਾਂ ਵੀ ਚਾਚਾ ਜੀ ਨੇ ਆਹ ਜਵਾਬ ਦਿੱਤਾ ਸੀ। ਤਾਂ ਸਿਮਰਨ ਕਹਿੰਦੀ, ਅੱਛਾ ਵੀਰੇ, ਜਿਹਦੇ ਨਾਲ ਮੇਰੇ ਡੈਡੀ ਨੇ ਤੇਰੀ ਕੋਰਟ ਮੈਰਿਜ ਕਰਾਈ ਆ, ਉਹ ਕਿਸੇ ਦੇ ਘਰ ਦੀ ਇੱਜ਼ਤ ਨਹੀਂ? ਵੀ ਮੇਰੇ ਵਾਰੀ ਤਾਂ ਤੁਹਾਡੇ ਘਰ ਦੀ ਇੱਜ਼ਤ ਖਰਾਬ ਹੁੰਦੀ ਆ, ਫਿਰ ਤੇਰੇ ਵਾਰੀ ਕਿਉਂ ਨਹੀਂ ਹੋਈ ਆਪਣੇ ਘਰ ਦੀ ਇੱਜ਼ਤ ਖਰਾਬ? ਉਹ ਕਹਿੰਦਾ ਵੀ ਦੇਖ ਭੈਣੇ, ਮੇਰਾ ਕੋਈ ਕਸੂਰ ਨਹੀਂ, ਵੀ ਚਾਚਾ ਜੀ ਦੀ ਗੱਲ ਦੱਸ ਰਿਹਾ ਮੈਂ ਤਾਂ ਤੈਨੂੰ। ਉਹ ਕਹਿੰਦੀ ਵੀ ਚੱਲ ਫਿਰ ਤੂੰ ਤਾਂ ਕੁਛ ਨਾ ਬੋਲ। ਤੇ ਉਹ ਨਾ ਸ਼ਾਮ ਨੂੰ ਜਦੋਂ ਸਾਰਾ ਟੱਬਰ ਰੋਟੀ ਖਾ ਕੇ ਹਟਦਾ ਤੇ ਉਹ ਕਹਿੰਦੀ ਆ ਵੀ ਸਾਰੇ ਜਾਣੇ ਇੱਥੇ ਆ ਜਾਓ, ਵੀ ਮੈਂ ਗੱਲ ਕਰਨੀ ਆ। ਚਲੋ ਭਈ ਸਿਮਰਨ ਗੱਲ ਕਰਨੀ ਸ਼ੁਰੂ ਕਰਦੀ ਆ। ਉਹ ਆਪਦੇ ਤਾਇਆ ਜੀ ਨੂੰ ਕਹਿੰਦੀ ਆ, ਤਾਇਆ ਜੀ, ਵੀ ਮੈਂ ਇੱਕ ਮੁੰਡਾ ਪਸੰਦ ਕੀਤਾ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਵੀ ਮੁੰਡੇ ਦਾ ਨਾਮ ਵਿੱਕੀ ਆ ਤੇ ਐਂ ਐਂ ਸਾਰਾ ਦੱਸ ਦਿੰਦੀ ਆ ਉਹਦੇ ਬਾਰੇ। ਤਾਂ ਉਹਦੇ ਤਾਇਆ ਜੀ ਤਾਂ ਕੁਛ ਨਹੀਂ ਬੋਲਦੇ, ਪਰ ਉਹਦੇ ਡੈਡੀ ਆ ਜਿਹੜੇ ਖੜ੍ਹੇ ਹੋ ਕੇ ਉਹਦੇ ਥੱਪੜ ਮਾਰਨ ਲੱਗਦੇ ਆ ਕਿ ਤੈਨੂੰ ਪਤਾ ਵੀ ਹੈ ਤੂੰ ਕੀ ਗੱਲ ਕਰ ਰਹੀ ਆ? ਤੂੰ ਇਸ ਘਰ ਦੀ ਇੱਜ਼ਤ ਆ ਤੇ ਤੂੰ ਐਂ ਕਿਵੇਂ ਸਾਡੀ ਇੱਜ਼ਤ ਖਰਾਬ ਕਰ ਸਕਦੀ ਆ? ਸਾਡੇ ਘਰ ਦੀ ਇੱਜ਼ਤ ਤੇਰੇ 'ਤੇ ਖੜ੍ਹੀ ਹੋਈ ਆ।
ਜਦੋਂ ਉਹਦਾ ਡੈਡੀ ਉਹਦੇ ਮਾਰਨ ਲੱਗਦਾ ਤਾਂ ਉਹਦਾ ਤਾਇਆ ਸਰਜੀਤ ਸਿੰਘ ਉਹਦਾ ਹੱਥ ਫੜ ਲੈਂਦਾ ਤੇ ਉਹਨੂੰ ਕਹਿੰਦਾ ਵੀ ਇਹ ਉਹੀ ਸਿਮਰਨ ਆ ਜਿਹਦੇ ਬੁਖਾਰ ਚੜ੍ਹਨ ਤੇ ਤੂੰ ਕਦੇ ਖੇਤ ਨਹੀਂ ਜਾਂਦਾ ਸੀ ਤੇ ਅੱਜ ਤੂੰ ਇਹਦੇ ਮਾਰਦਾ। ਨਾਲੇ ਕਹਿੰਦਾ ਅੱਜ ਤਾਂ ਤੈਨੂੰ ਗੁੱਸਾ ਆਇਆ ਜਦੋਂ ਤੇਰੀ ਧੀ ਤੇ ਗੱਲ ਆਈ, ਜਦੋਂ ਕਹਿੰਦਾ ਆਪਾਂ ਬੇਗਾਨੀ ਧੀ ਨਾਲ ਆਪਣੇ ਮੁੰਡੇ ਦੀ ਚੋਰੀਓਂ ਕੋਰਟ ਮੈਰਿਜ ਕਰਾਤੀ, ਵੀ ਫਿਰ ਉਹ ਵੀ ਤਾਂ ਕਿਸੇ ਦੇ ਘਰ ਦੀ ਇੱਜ਼ਤ ਆ। ਤੇ ਫਿਰ ਸਿਮਰਨ ਵੀ ਇਹੀ ਗੱਲ ਕਹਿੰਦੀ ਆ, ਕਹਿੰਦੀ ਤਾਇਆ ਜੀ ਬਿਲਕੁਲ ਮੈਂ ਇਹੀ ਗੱਲ ਸਮਝਾਉਣਾ ਚਾਹੁੰਦੀ ਆ ਵੀ ਤੁਸੀਂ ਮੇਰਾ ਵਿੱਕੀ ਨਾਲ ਵਿਆਹ ਕਰਨਾ ਬਿਲਕੁਲ ਨਾ ਕਰਿਓ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੁਹਾਡੀ ਹਰ ਇੱਕ ਗੱਲ ਖਿੜੇ ਮੱਥੇ ਮੰਨੂ, ਪਰ ਜਿਹੜੀ ਕੁੜੀ ਨਾਲ ਤੁਸੀਂ ਮੇਰੇ ਭਰਾ ਦੀ ਚੋਰੀਓਂ ਕੋਰਟ ਮੈਰਿਜ ਕਰਾਤੀ ਉਹ ਕਿਸੇ ਦੇ ਘਰ ਦੀ ਇੱਜ਼ਤ ਨਹੀਂ ਸੀ? ਫਿਰ ਸੋਚ ਦਾ ਫਰਕ ਕਿਉਂ ਆ? ਤੁਸੀਂ ਹਰਪ੍ਰੀਤ ਨੂੰ ਸਮਝਾ ਸਕਦੇ ਸੀ ਵੀ ਦੇਖ ਪੁੱਤ, ਆਪਣਾ ਲੈਵਲ ਨਹੀਂ ਮਿਲਦਾ, ਪ੍ਰੀਤ ਘੱਟ ਪੜ੍ਹਿਆ, ਤੂੰ ਵੱਧ ਪੜ੍ਹੀ ਲਿਖੀ ਆ, ਠੀਕ ਹੈ ਚਲੋ ਆਪਣੇ ਤੋਂ ਹੈ ਨਾ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਤੂੰ ਆਪਣੀ ਜ਼ਿੰਦਗੀ ਬਾਰੇ ਸੋਚ ਵੀ ਜਦੋਂ ਤੇਰੇ ਘਰ ਦੇ ਨਹੀਂ ਮੰਨਦੇ ਵੀ ਅਸੀਂ ਤੈਨੂੰ ਗਲਤ ਕੰਮ ਲਈ ਹੱਲਾਸ਼ੇਰੀ ਨਹੀਂ ਦੇਵਾਂਗੇ। ਬੇਗਾਨੀ ਧੀ ਨਾਲ ਜਾ ਕੇ ਤਾਂ ਤੁਸੀਂ ਮਿੰਟ 'ਚ ਕੋਰਟ ਮੈਰਿਜ ਕਰਤੀ ਤੇ ਮੇਰੇ ਵਾਰੀ ਤੁਹਾਨੂੰ ਗੁੱਸਾ ਆਇਆ। ਜੇ ਮੈਂ ਇਸ ਤਰ੍ਹਾਂ ਜਾ ਕੇ ਚੋਰੀਓਂ ਕੋਰਟ ਮੈਰਿਜ ਕਰਾ ਲੈਂਦੀ ਤੇ ਤੁਹਾਨੂੰ ਨਾ ਦੱਸਦੀ, ਫਿਰ ਤੁਸੀਂ ਕੀ ਕਰਦੇ? ਤਾਂ ਰਣਧੀਰ ਆ ਜਿਹੜਾ ਨੀਵੀਂ ਪਾ ਕੇ ਬਹਿ ਜਾਂਦਾ ਤੇ ਉਹ ਨਾ ਸਾਰੇ ਟੱਬਰ ਤੋਂ ਮਾਫੀ ਮੰਗਦਾ। ਉਹ ਕਹਿੰਦਾ ਵੀ ਵਾਕਈ ਧੀਏ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਵੀ ਮੈਨੂੰ ਮਾਫ ਕਰ ਦੇ। ਫਿਰ ਉਹ ਆਪਣੇ ਭਰਾ ਸੁਰਜੀਤ ਸਿੰਘ ਨੂੰ ਕਹਿੰਦਾ ਵੀ ਮੈਂ ਤਾਂ ਬਹੁਤ ਵੱਡੀ ਗਲਤੀ ਕਰਤੀ, ਵੀ ਆਪਾਂ ਨੂੰ ਹਰਪ੍ਰੀਤ ਦੇ ਘਰਦਿਆਂ ਨਾਲ ਗੱਲ ਕਰਨੀ ਚਾਹੀਦੀ ਆ। ਚਲੋ ਭਾਈ ਉਹ ਨਾ ਅੱਗੇ ਦੀ ਅੱਗੇ ਕੋਈ ਰਿਸ਼ਤੇਦਾਰੀ ਲੱਭਦੇ ਆ, ਉਹਨਾਂ ਦੀ ਕੋਈ ਗਾਂਹ ਦੀ ਗਾਂਹ ਰਿਸ਼ਤੇਦਾਰੀ ਮਿਲ ਜਾਂਦੀ ਆ ਤੇ ਉਹ ਰਿਸ਼ਤੇਦਾਰ ਬੰਦਾ ਹੁੰਦਾ ਜਿਹੜਾ ਸਾਂਝਾ, ਉਹਨੂੰ ਲੈ ਕੇ ਨਾਲ ਹਰਪ੍ਰੀਤ ਦੇ ਘਰੇ ਜਾਂਦੇ ਆ ਤੇ ਉਹਨਾਂ ਨੂੰ ਦੱਸਦੇ ਆ ਵੀ ਆਪਣੇ ਬੱਚਿਆਂ ਨੇ ਤਾਂ ਇਹ ਗਲਤੀ ਕਰ ਲਈ। ਫਿਰ ਵੀ ਉੱਥੇ ਇਹ ਗੱਲ ਲੁਕੋਈ ਜਾਂਦੀ ਆ ਵੀ ਰਣਧੀਰ ਸਿੰਘ ਇਹ ਨਹੀਂ ਦੱਸਦਾ ਵੀ ਮੈਂ ਨਾਲ ਗਿਆ ਸੀ ਮੈਰਿਜ ਕਰਾਉਣ, ਤੇ ਉਹ ਦੱਸਦੇ ਆ ਕਿ ਵੀ ਸਾਡੇ ਮੁੰਡੇ ਨੇ ਦੱਸਿਆ ਵੀ ਇਹਨਾਂ ਨੇ ਤਾਂ ਹਨਾ ਕੋਰਟ ਮੈਰਿਜ ਕਰਾ ਰੱਖੀ ਆ। ਵੀ ਦੇਖੋ ਸਰਦਾਰ ਜੀ, ਵੈਸੇ ਤਾਂ ਸਾਡਾ ਮੁੰਡਾ ਹੁਣ BA ਕਰਨ ਲੱਗ ਗਿਆ, ਵੀ ਉਸ ਤੋਂ ਬਾਅਦ ਕੋਈ ਕੋਰਸ ਵੀ ਕਰ ਲੂ, ਵੀ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਅਮਾਨਤ ਸਾਨੂੰ ਦੇ ਸਕਦੇ ਹੋ, ਅਸੀਂ ਵਿਆਹ ਕੇ ਲੈ ਜਾਂਗੇ ਹਨਾ, ਵੀ ਬਾਕੀ ਫੈਸਲਾ ਤੁਹਾਡੇ ਸਿਰ ਤੇ ਆ। ਤਾਂ ਹਰਪ੍ਰੀਤ ਦਾ ਡੈਡੀ ਹਰਪ੍ਰੀਤ ਨੂੰ ਬੁਲਾ ਕੇ ਪੁੱਛਦਾ ਕਿ ਕੀ ਇਹ ਗੱਲ ਜਿਹੜੀ ਕਹਿ ਰਹੇ ਆ ਉਹ ਸੱਚ ਆ? ਤਾਂ ਹਰਪ੍ਰੀਤ ਕਹਿੰਦੀ ਵੀ ਸੌਰੀ ਪਾਪਾ, ਇਹ ਬਿਲਕੁਲ ਸੱਚ ਕਹਿ ਰਹੇ ਆ। ਪਰ ਫਿਰ ਵੀ ਹਰਪ੍ਰੀਤ ਦਾ ਡੈਡੀ ਕਹਿੰਦਾ ਵੀ ਦੇਖ ਪੁੱਤ, ਅਸੀਂ ਤੈਨੂੰ ਪਿਆਰ ਨਾਲ ਸਮਝਾਇਆ ਸੀ ਹਨਾ, ਮੈਂ ਤੇਰੇ ਲਵ ਮੈਰਿਜ ਕਰਾਉਣ ਦੇ ਫੈਸਲੇ ਤੋਂ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਮੈਂ ਸਿਰਫ ਇਹੀ ਗੱਲ ਸਮਝਾਉਣਾ ਚਾਹੁੰਦਾ ਸੀ ਵੀ ਜਦੋਂ ਆਪਾਂ ਆਪਣਾ ਜੀਵਨ ਸਾਥੀ ਚੁਣਦੇ ਹਾਂ ਤਾਂ ਉਹਨਾਂ ਦਾ ਐਜੂਕੇਸ਼ਨ ਲੈਵਲ ਆ ਜਿਹੜਾ ਉਹ ਇੱਕੋ ਜਿਹਾ ਹੋਣਾ ਚਾਹੀਦਾ। ਵੀ ਫਿਰ ਵੀ ਤੈਨੂੰ ਇਸ ਘਰ 'ਚ ਕਿਸ ਗੱਲ ਦੀ ਕਮੀ ਸੀ, ਤੂੰ ਜਿਹੜਾ ਚੋਰੀਓਂ ਜਾ ਕੇ ਕੋਰਟ ਮੈਰਿਜ ਕਰਾ ਕੇ ਐਡਾ ਵੱਡਾ ਫੈਸਲਾ ਲੈ ਲਿਆ। ਜਿਹੜੀ ਹਰਪ੍ਰੀਤ ਆ ਉਹ ਆਪਣੇ ਪਾਪਾ ਤੋਂ ਮਾਫੀ ਮੰਗਦੀ ਆ ਤੇ ਸੁਰਜੀਤ ਸਿੰਘ ਵੀ ਹਨਾ ਹਰਪ੍ਰੀਤ ਦੇ ਡੈਡੀ ਤੋਂ ਮਾਫੀ ਮੰਗਦਾ ਵੀ ਸਾਡੇ ਬੱਚੇ ਨੇ ਹਨਾ ਤੁਹਾਡੀ ਕੁੜੀ ਨਾਲ ਇਸ ਤਰ੍ਹਾਂ ਚੋਰੀਓਂ ਕੋਰਟ ਮੈਰਿਜ ਕਰਾ ਲਈ, ਵੀ ਮੈਂ ਸ਼ਰਮਿੰਦਾ ਇਸ ਗੱਲ ਤੋਂ। ਪਰ ਜਿਹੜਾ ਹਰਪ੍ਰੀਤ ਦਾ ਭਰਾ ਹੁੰਦਾ ਉਹ ਕਹਿੰਦਾ ਵੀ ਡੈਡੀ ਦੇਖੋ, ਜਦੋਂ ਪ੍ਰੀਤ ਦਾ ਆਪਾਂ ਕਿਤੇ ਹੋਰ ਰਿਸ਼ਤਾ ਕੀਤਾ, ਜੇ ਉੱਥੇ ਖੁਸ਼ੀ ਨਾ ਹੋਈ, ਵੀ ਆਪਾਂ ਇਸ ਗੱਲ ਦੀ ਈਗੋ 'ਚ ਰਹੀਏ ਹਨਾ ਵੀ ਲਵ ਮੈਰਿਜ ਹੀ ਨਹੀਂ ਕਰਨੀ, ਵੀ ਚੱਲ ਜਦੋਂ ਨਾਲੇ ਪ੍ਰੀਤ ਆ ਹੁਣ ਪੜ੍ਹਾਈ ਕਰ ਰਿਹਾ, ਵੀ ਆਪਾਂ ਉਹਨੂੰ ਪੜ੍ਹਨ ਤੇ ਹੋਰ ਅੱਗੇ ਉਹਨੂੰ ਐਪਰੀਸ਼ੀਏਟ ਕਰਾਂਗੇ।
ਵੀ ਚੱਲ ਅੱਜ ਨਹੀਂ ਤਾਂ ਕੱਲ੍ਹ ਲੇਟ ਪੜ੍ਹ ਲੂਗਾ ਉਹ, ਹਨਾ, ਨੌਕਰੀ ਤਾਂ ਉਹਨੂੰ ਮਿਲ ਹੀ ਜਾਣੀ ਆ। ਤੇ ਵੀ ਚੱਲ ਹੁਣ ਆਪਾਂ ਇਸ ਗੱਲ ਤੇ ਇਤਰਾਜ਼ ਨਹੀਂ ਕਰਦੇ, ਵੀ ਜੇ ਇਹ ਚਲੇ ਜਾਂਦੇ ਕਿਤੇ ਚੋਰੀਓਂ ਫਿਰ ਵੀ ਚਲੇ ਜਾਂਦੇ, ਵੀ ਹਜੇ ਵੀ ਤੁਸੀਂ ਇਹ ਸੋਚੋ ਵੀ ਆਪਣੇ ਇੰਨੀ ਕੁ ਹਨਾ ਸਮਾਜ ਦੇ ਵਿੱਚ ਨੱਕ ਰਹਿ ਗਿਆ ਵੀ ਇਹ ਭੱਜ ਕੇ ਨਹੀਂ ਗਏ। ਤਾਂ ਸੁਰਜੀਤ ਸਿੰਘ ਦੋਨੇ ਹੱਥ ਜੋੜ ਕੇ ਬੈਠਾ ਹੁੰਦਾ, ਤਾਂ ਜਿਹੜਾ ਹਰਪ੍ਰੀਤ ਦਾ ਭਰਾ ਹੁੰਦਾ ਉਹ ਕਹਿੰਦਾ ਵੀ ਨਹੀਂ ਅੰਕਲ ਜੀ, ਤੁਸੀਂ ਮੁੰਡੇ ਵਾਲੇ ਹੋ ਤੇ ਅਸੀਂ ਕੁੜੀ ਵਾਲੇ ਹਾਂ, ਵੀ ਸਾਨੂੰ ਇਹ ਰਿਸ਼ਤਾ ਮਨਜ਼ੂਰ ਆ। ਹਰਪ੍ਰੀਤ ਵੀ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੀ ਆ ਤੇ ਉਹ ਆਪਣੇ ਪਾਪਾ ਨੂੰ ਭੱਜ ਕੇ ਜੱਫੀ ਪਾ ਲੈਂਦੀ ਆ। ਚਲੋ ਰਿਸ਼ਤੇ ਦੀ ਗੱਲ ਹੋ ਜਾਂਦੀ ਆ ਤੇ ਵਿਆਹ 6 ਮਹੀਨੇ ਠਹਿਰ ਕੇ ਕਰਨਾ ਹੁੰਦਾ, ਕਿਉਂਕਿ ਹਰਪ੍ਰੀਤ ਦੀ ਪੜ੍ਹਾਈ ਥੋੜ੍ਹੀ ਜਿਹੀ ਬਾਕੀ ਰਹਿੰਦੀ ਹੁੰਦੀ ਆ। ਤੇ ਉਹ ਕਹਿੰਦੇ ਵੀ ਚਲੋ 6 ਕੁ ਮਹੀਨਿਆਂ ਤੱਕ ਆਪਾਂ ਵਿਆਹ ਕਰ ਲਾਂਗੇ, ਵੀ ਨਾਲੇ ਉਦੋਂ ਨੂੰ ਮੌਸਮ ਥੋੜ੍ਹਾ ਠੀਕ ਹੋ ਜੂ, ਵੀ ਹੁਣ ਜ਼ਿਆਦਾ ਗਰਮੀ ਆ। ਤੇ ਸ਼ਗਨ ਦਾ ਜਿਹੜਾ ਦਿਨ ਆ ਉਹ ਤੈਅ ਹੋ ਜਾਂਦਾ। ਇੱਕ ਦਿਨ ਸਾਰਾ ਪਰਿਵਾਰ ਤੇ ਰਿਸ਼ਤੇਦਾਰ ਆਉਂਦੇ ਆ ਤੇ ਹਰਪ੍ਰੀਤ ਨੂੰ ਸ਼ਗਨ ਕਰ ਜਾਂਦੇ ਆ। ਹੁਣ ਪ੍ਰੀਤ ਤੇ ਹਰਪ੍ਰੀਤ ਬਹੁਤ ਖੁਸ਼ ਹੁੰਦੇ ਆ। ਹੁਣ ਆ ਜਾਂਦੀ ਆ ਸਿਮਰਨ ਦੇ ਰਿਸ਼ਤੇ ਦੀ ਗੱਲ। ਫਿਰ ਰਣਧੀਰ ਆਪਣੇ ਭਰਾ ਸੁਰਜੀਤ ਸਿੰਘ ਨੂੰ ਕਹਿੰਦਾ ਵੀ ਦੇਖ, ਇਹ ਤੇਰੀ ਹੋਈ ਧੀ ਸਮਝ, ਵੀ ਤੂੰ ਜਿਵੇਂ ਫੈਸਲਾ ਕਰਤਾ ਉਵੇਂ ਠੀਕ ਆ, ਵੀ ਮੈਂ ਕੋਈ ਇਤਰਾਜ਼ ਨਹੀਂ ਕਰੂੰਗਾ। ਤਾਂ ਸਿਮਰਨ ਆਪਦੇ ਤਾਏ ਨੂੰ ਕਹਿੰਦੀ ਆ ਵੀ ਤਾਇਆ ਜੀ, ਮੈਂ ਕਦੇ ਕੋਈ ਇੱਦਾਂ ਦੀ ਗਲਤੀ ਨਹੀਂ ਕਰੂੰਗੀ ਕੋਰਟ ਮੈਰਿਜ ਕਰਾਉਣ ਵਾਲੀ ਜਾਂ ਜ਼ਬਰਦਸਤੀ ਹਨਾ ਤੁਹਾਡੇ ਤੋਂ ਹਾਂ ਕਰਵਾਉਣ ਵਾਲੀ, ਵੀ ਜੇ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਮੇਰਾ ਉੱਥੇ ਵਿਆਹ ਕਰ ਦਿਓ, ਵੀ ਨਹੀਂ ਤੁਹਾਡੀ ਮਰਜ਼ੀ ਆ, ਵੀ ਤੁਸੀਂ ਪਰ ਇੱਕ ਵਾਰੀ ਵਿੱਕੀ ਨੂੰ ਮਿਲ ਜ਼ਰੂਰ ਲਓ। ਚਲੋ ਸੁਰਜੀਤ ਸਿੰਘ ਤੇ ਰਣਧੀਰ ਸਿੰਘ ਹਨਾ ਵਿੱਕੀ ਦੇ ਘਰ ਜਾਂਦੇ ਆ। ਉਹ ਵੇਖਦੇ ਆ ਉਹਨਾਂ ਦਾ ਘਰ ਵੈਸੇ ਵਧੀਆ ਹੁੰਦਾ, ਐਡੇ ਕੋਈ ਮਾੜਾ ਨਹੀਂ ਹੁੰਦਾ, ਪਰ ਹੁਣ ਜਿਹੜੇ ਹਾਲਾਤ ਹੁੰਦੇ ਆ, ਜਿਵੇਂ ਉਹਦੀ ਮੰਮੀ ਆਂਗਣਵਾੜੀ ਵਰਕਰ ਹੁੰਦੀ ਆ ਤੇ ਜਿਹੜਾ ਵਿੱਕੀ ਆ ਉਹ ਦੁਕਾਨ ਤੇ ਲੱਗਿਆ ਹੁੰਦਾ। ਫਿਰ ਵਿੱਕੀ ਹਨਾ ਦੱਸਦਾ ਸੁਰਜੀਤ ਸਿੰਘ ਨੂੰ ਕਿ ਮੇਰੇ ਚਾਚੇ ਤਾਏ ਮੇਰੀ ਜ਼ਮੀਨ ਦੱਬੀ ਬੈਠੇ ਆ, ਵੀ ਮੈਂ ਬੜਾ ਹਨਾ ਪੰਚਾਇਤਾਂ ਇਕੱਠੀਆਂ ਕੀਤੀਆਂ, ਬੜੇ ਰਿਸ਼ਤੇਦਾਰ ਬੁਲਾਏ, ਸਮਝੌਤੇ ਕੀਤੇ, ਪਰ ਉਹ ਮੇਰੀ ਜ਼ਮੀਨ ਨਹੀਂ ਛੱਡਦੇ, ਤੇ ਵੀ ਮੈਂ ਕੋਰਟ ਕਚਹਿਰੀ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ। ਵੀ ਮੇਰੀ ਮਾਂ ਜਿਹੜੀ ਉਹ ਕਹਿੰਦੀ ਵੀ ਤੂੰ ਮੇਰਾ ਇਕੱਲਾ ਮੁੰਡਾ ਹਨਾ, ਵੀ ਜੇ ਕੱਲ੍ਹ ਨੂੰ ਤੈਨੂੰ ਕੋਈ ਨੁਕਸਾਨ ਕਰਤਾ, ਵੀ ਆਪਾਂ ਤਾਂ ਘੱਟ ਖਾ ਕੇ ਗੁਜ਼ਾਰਾ ਕਰ ਲਾਂਗੇ। ਫਿਰ ਸੁਰਜੀਤ ਸਿੰਘ ਕਹਿੰਦਾ ਵੀ ਨਹੀਂ ਪੁੱਤ, ਇਸ ਗੱਲ 'ਚ ਅਸੀਂ ਤੇਰਾ ਸਾਥ ਦੇਵਾਂਗੇ, ਕਿਉਂਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਹੁੰਦਾ ਜਿਹੜਾ ਪਟਵਾਰੀ ਹੁੰਦਾ, ਉਹ ਚਲੋ ਨੰਬਰ ਨੰਬਰ ਕਢਾਉਂਦੇ ਆ ਜ਼ਮੀਨ ਦੇ, ਤੇ ਜ਼ਮੀਨ ਆ ਜਿਹੜੀ ਉਹ ਵਿੱਕੀ ਦੇ ਡੈਡੀ ਦੀ ਹੋਈ ਹੁੰਦੀ ਆ। ਉਸੇ ਝਗੜੇ ਕਰਕੇ ਹੀ ਵਿੱਕੀ ਦੇ ਡੈਡੀ ਦੀ ਮੌਤ ਹੋਈ ਹੁੰਦੀ ਆ। ਤੇ ਚਲੋ ਉਹ ਪਟਵਾਰੀ ਨਾਲ ਗੱਲ ਕਰਕੇ ਹਨਾ ਉਹਨਾਂ ਤੇ ਉਹਦੇ ਚਾਚੇ ਤਾਇਆਂ ਤੇ ਕੇਸ ਕਰਦੇ ਆ, ਤੇ 6 ਮਹੀਨਿਆਂ ਦੇ ਵਿੱਚ ਹੀ ਉਸ ਕੇਸ ਦਾ ਨਿਪਟਾਰਾ ਹੋ ਜਾਂਦਾ, ਤੇ ਜਿਹੜੀ ਉਹਨਾਂ ਦੀ 10-12 ਕਿੱਲੇ ਜ਼ਮੀਨ ਉਹਦੇ ਚਾਚੇ ਤਾਇਆਂ ਨੇ ਨੱਪੀ ਹੁੰਦੀ ਆ, ਉਹਨੂੰ ਵਾਪਸ ਕਰ ਦਿੰਦੇ ਆ, ਕਿਉਂਕਿ ਕੋਰਟ ਦੇ ਆਰਡਰ ਹੁੰਦੇ ਆ। ਚਲੋ ਜਿਹੜੇ ਵਿੱਕੀ ਦੇ ਘਰ ਦੇ ਹਾਲਾਤ ਹੁੰਦੇ ਆ ਉਹ ਵੀ ਠੀਕ ਹੋ ਜਾਂਦੇ ਆ, ਕਿਉਂਕਿ 10-12 ਕਿੱਲੇ ਕਿਹੜਾ ਥੋੜ੍ਹੇ ਹੁੰਦੇ ਆ। ਫਿਰ ਸੁਰਜੀਤ ਕਹਿੰਦਾ ਸਿਮਰਨ ਨੂੰ ਵੀ ਦੇਖ ਪੁੱਤ, ਜੇ ਤੈਨੂੰ ਵਿੱਕੀ ਪਸੰਦ ਆ ਹਨਾ, ਤੂੰ ਸੱਚੇ ਦਿਲੋਂ ਉਹਨੂੰ ਚਾਹੁੰਦੀ ਆ ਤੇ ਉਹ ਵੀ ਸੱਚੇ ਦਿਲੋਂ ਚਾਹੁੰਦਾ ਵੀ ਤੈਨੂੰ ਵਿਆਹ ਕਰਾਉਣਾ ਤੇਰੇ ਨਾਲ, ਤਾਂ ਵੀ ਅਸੀਂ ਤੇਰਾ ਵਿਆਹ ਕਰ ਦਿਆਂਗੇ, ਕੋਈ ਗੱਲ ਨਹੀਂ, ਹੈ ਨਾ। ਤੇ ਉਹ ਕਹਿੰਦੀ ਵੀ ਠੀਕ ਹੈ ਤਾਇਆ ਜੀ, ਵੀ ਅਸੀਂ ਚਾਹੁੰਦੇ ਤਾਂ ਸੱਚੇ ਦਿਲੋਂ ਹੀ ਆ, ਪਰ ਜੇ ਤੁਸੀਂ ਮੇਰਾ ਵਿਆਹ ਨਹੀਂ ਵੀ ਕਰੋਗੇ ਤਾਂ ਵੀ ਮੈਂ ਕੋਈ ਗਲਤ ਕੰਮ ਨਹੀਂ ਕਰੂੰਗੀ, ਵੀ ਕੱਲ੍ਹ ਨੂੰ, ਹੈ ਨਾ, ਮੈਂ ਤੁਹਾਡਾ ਨੱਕ ਨਹੀਂ ਵੱਢੂੰਗੀ। ਤੇ ਪਰ ਸੁਰਜੀਤ ਸਿੰਘ ਫਿਰ ਆਪਣੇ ਭਰਾ ਰਣਧੀਰ ਸਿੰਘ ਨੂੰ ਕਹਿੰਦਾ ਵੀ ਦੇਖ, ਆਪਣੇ ਇੱਕੋ ਹੀ ਕੁੜੀ ਆ, ਵੀ ਜਿਹੜੀ ਆਪਣੀ ਜ਼ਮੀਨ ਆ ਤੇਰੇ ਹਿੱਸੇ ਦੀ, ਵੀ ਉਹ ਵੀ ਤਾਂ ਇਹਨੂੰ ਜਾਣੀ ਆ, ਤੇ ਵੀ ਮੈਂ ਨਹੀਂ ਚਾਹੁੰਦਾ, ਹੈ ਨਾ, ਵੀ ਆਪਾਂ ਆਪਣੀ ਕੁੜੀ ਦੇ ਅਰਮਾਨਾਂ ਦਾ ਗਲਾ ਘੁੱਟੀਏ, ਤੇ ਵੀ ਨਾਲੇ ਜਦੋਂ ਆਪਾਂ ਆਪਣੇ ਮੁੰਡੇ ਨੂੰ ਐਪਰੀਸ਼ੀਏਸ਼ਨ ਦੇ ਸਕਦੇ ਹਾਂ ਤੇ ਫਿਰ ਮੁੰਡਾ ਤੇ ਧੀ ਬਰਾਬਰ ਹੀ ਹੁੰਦੇ ਆ, ਇੱਜ਼ਤ ਤਾਂ ਫਿਰ ਪੁੱਤ ਦੀ ਵੀ ਓਡੀ ਤੇ ਧੀ ਦੀ ਵੀ ਓਡੀ। ਤੇ ਫਿਰ ਉਹ ਬੈਠ ਕੇ ਫੈਸਲਾ ਕਰਦੇ ਆ ਵੀ 10-12 ਕਿੱਲੇ ਜ਼ਮੀਨ ਦੇ ਆ, ਚਲੋ 10 ਪੜ੍ਹਿਆ, ਹੈ ਨਾ, ਵੀ ਅੱਗੇ ਪੜ੍ਹ ਲਊਗਾ ਮੁੰਡਾ, ਪਹਿਲਾਂ ਹਾਲਾਤਾਂ ਕਰਕੇ ਉਹਦੀ ਪੜ੍ਹਾਈ ਛੁੱਟ ਗਈ, ਪੜ੍ਹਾਈ ਦੇ ਵਿੱਚ ਉਹ ਵਧੀਆ ਹੁੰਦਾ, ਕੋਈ ਐਡਾ ਐਂ ਨਹੀਂ ਹੁੰਦਾ ਗਾ, ਮਾੜੇ ਹਾਲਾਤਾਂ ਕਰਕੇ, ਹੈ ਨਾ, ਉਹਦੀ ਡੈਡੀ ਦੀ ਮੌਤ ਕਰਕੇ ਉਹਦੀ ਪੜ੍ਹਾਈ ਛੁੱਟੀ ਹੁੰਦੀ ਆ। ਚਲੋ ਭਾਈ, ਸਿਮਰਨ ਤੇ ਵਿੱਕੀ ਦਾ ਰਿਸ਼ਤਾ ਹੋ ਜਾਂਦਾ ਤੇ ਫਿਰ ਪ੍ਰੀਤ ਤੇ ਸਿਮਰਨ ਦੋਨਾਂ ਭੈਣ ਭਰਾਵਾਂ ਦਾ ਇਕੱਠਿਆਂ ਦਾ ਵਿਆਹ ਹੁੰਦਾ ਗਾ ਤੇ ਦੋਨੋਂ ਭੈਣ ਭਰਾ ਆਪਣੇ ਲਾਈਫ ਪਾਰਟਨਰ ਨਾਲ ਵਧੀਆ ਖੁਸ਼ੀ-ਖੁਸ਼ੀ ਰਹਿੰਦੇ ਆ। ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਬਹੁਤੇ ਲੋਕ ਹੈਗੇ ਆ ਇਹੋ ਜਿਹੀ ਸੋਚ ਰੱਖਦੇ ਆ ਕਿ ਮੁੰਡਾ ਤਾਂ ਸਾਡਾ ਜਿੰਨੀਆਂ ਗਲਤੀਆਂ ਮਰਜ਼ੀ ਕਰ ਦੇਵੇ, ਮੁੰਡੇ ਨਾਲ ਘਰਦਿਆਂ ਦੀ ਇੱਜ਼ਤ ਖਰਾਬ ਨਹੀਂ ਹੁੰਦੀ। ਜੇ ਮੁੰਡਾ ਕਿਸੇ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ, ਚਾਹੇ ਭੱਜ ਕੇ ਕੋਰਟ ਮੈਰਿਜ ਕਰਾ ਲੇ, ਪਰ ਜੇ ਘਰ ਦੀ ਕੁੜੀ ਕੋਰਟ ਮੈਰਿਜ ਕਰਾਉਂਦੀ ਆ ਜਾਂ ਲਵ ਮੈਰਿਜ ਦੀ ਗੱਲ ਵੀ ਕਰਦੀ ਆ, ਤਾਂ ਉਹਦੇ ਨਾਲ ਘਰ ਦੀ ਇੱਜ਼ਤ ਖਰਾਬ ਹੁੰਦੀ ਆ। ਤਾਂ ਇਹ ਸੋਚ ਆ ਜਿਹੜੀ ਬਿਲਕੁਲ ਗਲਤ ਆ। ਜੇ ਅਸੀਂ ਆਪਣੇ ਮੁੰਡੇ ਨੂੰ ਹੱਲਾਸ਼ੇਰੀ ਦਿੰਦੇ ਆ ਵੀ ਤੂੰ ਕੁਛ ਨਹੀਂ ਹੁੰਦਾ, ਬੇਗਾਨਿਆਂ ਦੀ ਧੀ ਨੂੰ ਕੱਢ ਲਿਆ ਤੇ ਅਸੀਂ ਤੇਰੇ ਨਾਲ ਆ, ਤਾਂ ਫਿਰ ਤੁਸੀਂ ਆਪਣੀ ਧੀ ਬਾਰੇ ਵੀ ਇਹੋ ਜਿਹਾ ਸੋਚਣ ਦਾ ਜਿਗਰਾ ਰੱਖੋ। ਇਸ ਕਰਕੇ ਜੇ ਤੁਹਾਡੇ ਬੱਚੇ ਕਿਸੇ ਗਲਤ ਰਾਹ ਤੇ ਪਏ ਆ ਤਾਂ ਉਹਨਾਂ ਨੂੰ ਪਿਆਰ ਨਾਲ ਮਨਾਉਣ ਦੀ ਕੋਸ਼ਿਸ਼ ਕਰੋ। ਇਸ ਗੱਲ ਦੀ ਈਗੋ 'ਚ ਨਾ ਰਹੋ ਕਿ ਹਾਂ, ਸਾਡੇ ਮੁੰਡੇ ਨੇ ਕੋਰਟ ਮੈਰਿਜ ਕਰਾ ਲਈ ਤੇ ਬਹੁਤ ਵੱਡਾ ਵਧੀਆ ਕੰਮ ਕਰ ਲਿਆ। ਚਲੋ ਉਹ ਤਾਂ ਠੀਕ ਹੈ ਵੀ ਸੁਰਜੀਤ ਸਿੰਘ ਦੀ ਸਿਆਣਪ ਸੀ, ਹੈ ਨਾ, ਦੋਨੋਂ ਪਰਿਵਾਰਾਂ ਦੇ ਰਿਸ਼ਤੇ ਜੁੜ ਗਏ। ਉਧਰੋਂ ਸਿਮਰਨ ਦੀ ਵੀ ਸਿਆਣਪ ਸੀ ਕਿ ਉਹਨੇ ਆਪਣੇ ਮਾਪਿਆਂ ਦੀ ਜਿਹੜੀ ਮੋਹ ਪਿਆਰ ਦਾ ਗਲਤ ਫਾਇਦਾ ਨਹੀਂ ਉਠਾਇਆ, ਉਹਨੇ ਘਰੇ ਗੱਲ ਕੀਤੀ ਤਾਂ ਜਿਹੜਾ ਦੋਨੋਂ ਪਰਿਵਾਰ ਆ ਜਿਹੜੇ ਟੁੱਟਣ ਤੋਂ ਬਚ ਗਏ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਗਈ। ਕਿਉਂਕਿ ਜੇ ਸੁਰਜੀਤ ਸਿੰਘ ਵਰਗੇ ਸਿਆਣੇ ਇਨਸਾਨ ਸਹੀ ਫੈਸਲਾ ਲੈ ਲੈਂਦੇ ਆ ਤਾਂ ਅੱਗੇ ਜਾ ਕੇ ਬਹੁਤ ਜ਼ਿੰਦਗੀਆਂ ਬਚ ਜਾਂਦੀਆਂ ਤੇ ਪਰਿਵਾਰ ਦੀ ਇੱਜ਼ਤ ਵੀ ਬਚ ਜਾਂਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ।